ਅਸੀਂ ਸਮੁੰਦਰ ਬਾਈ ਸਿਮਰਜੀਤ ਹੋਣਾ ਨੂੰ ਦਿੱਤਾ।
ਹਾਂਜੀ।
ਉਦੋਂ ਵੀ ਜਿੱਦਾਂ ਅਸੀਂ ਬੈਠੇ ਆਮੋ ਸਾਹਮਣੇ, ਉਹ ਇੱਕ ਚੰਬੀ ਘੋੜੀ ਦਾ ਤੇ ਸੰਜਾਫ ਘੋੜੇ ਦਾ ਬੱਚਾ ਸੀਗਾ।
ਅੱਛਾ, ਆਪ ਨੁਕਰਾ ਆਇਆ ਜੀ ਉਹ?
ਆਪ ਨੁਕਰਾ ਸੀ।
ਠੀਕ ਹੈ ਬਾਈ।
ਤੇ ਉਹਨੇ ਐਡੇ ਐਡੇ ਥੰਮ ਪੈਦਾ ਕੀਤੇ ਵੀ ਕਾਕੀ, ਅਲਵੰਦ ਤੇ ਸਿੰਧਬਾਜ, ਇੱਕ ਸਿਰੇ ਸੱਟ ਦੇ ਘੋੜੇ ਉਹਨੇ ਪੈਦਾ ਕੀਤੇ।
ਹੂੰ ਹੂੰ ਹਾਂਜੀ, ਪੈਦਾ ਕੀਤੇ ਆ ਬਾਈ। ਜੇ ਫੱਟੀ ਵਾਲੀ ਗੱਲ ਕਰੀਏ, ਕਿਉਂਕਿ ਹੁਣ ਤਾਂ ਲੋਕਾਂ ਨੂੰ ਕਈ ਵਾਰ ਦੇਖੋ ਦੇਖੀ ਹਨਾ ਵੀ ਵੱਧ ਕਹਿਣਾ ਪੈਂਦਾ ਜਾਂ ਟ੍ਰੈਂਡ ਕਹਿ ਲਓ ਜਾਂ ਕੁਝ ਵੀ, ਆਪਣੇ ਉਹ ਵੱਡੇ ਘੋੜੇ ਦਾ ਬਈ ਜੇ ਫੱਟੀ ਵਾਲੀ ਗੱਲ ਕਰੀਏ ਵੀ ਫੱਟੀ ਵਾਲਾ ਕੱਦ ਇੰਨਾ ਸੀ।
ਹਾਂ, ਬਾਈ ਤਾਰੀ ਦੇ ਘਰੇ ਇੱਕ ਚੰਬੀ ਘੋੜੀ ਨੇ ਐਸੀ ਵੱਡੇ ਘੋੜੇ ਤੋਂ ਵਛੇਰੀ ਦਿੱਤੀ ਵੀ ਜਿਹੜੀ ਸਾਰੇ ਕੰਪੀਟੀਸ਼ਨ ਜਿੱਤੀ। ਹਾਂਜੀ।
ਤੇ ਚੰਬਿਆਂ ਦਾ ਬਈ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਯੋਗਦਾਨ ਆ ਬਾਈ ਬਰੀਡ ਦੇ ਵਿੱਚ?
ਨਹੀਂ ਵੀਰੇ, ਅਸੀਂ ਚੰਬੇ ਨੂੰ ਨੈਗੇਟਿਵ ਨਹੀਂ ਸਮਝਿਆ ਕਦੇ ਵੀ, ਤੇ ਨਾ ਉਹ ਹੈ ਨੈਗੇਟਿਵ।
ਜੀ। ਹੂੰ
ਸਮੁੰਦਰ ਹਜੇ ਦਿਨਾਂ ਦਾ ਹੀ ਸੀਗਾ।
ਹੂੰ
ਉਹ ਜਦੋਂ ਘੋੜੀ ਛਿਲੇ 'ਚ ਇੱਥੇ ਸਾਡੇ ਕੋਲ ਮੇਟ ਹੋਣ ਵਾਸਤੇ ਆਈ ਤੇ ਉਸ ਟਾਈਮ ਹੀ ਪਹਿਚਾਣ ਲਿਆ ਵੀ ਯਾਰ ਇਹ ਕੋਈ ਚੀਜ਼ ਹੈਗੀ ਆ। ਵੱਡਾ ਘੋੜਾ ਜਿੱਦਾਂ ਅਸੀਂ ਮੰਡੀ 'ਚੋਂ ਲਿਆ, ਪਹਿਲੀ ਅੱਖ ਨੇ ਪਹਿਚਾਣ ਲਿਆ ਵੀ ਇਹ ਕੁਛ ਹੈ ਤੇ ਅਸੀਂ ਲੈ ਲੈ ਕੇ ਖਹਿੜਾ ਛੱਡਿਆ।
ਹੂੰ ਅੱਜ ਦੀ ਇਸ ਵੀਡੀਓ ਵਾਸਤੇ ਮਿੱਤਰੋ ਖੁੱਲ੍ਹਾ ਟਾਈਮ ਕੱਢ ਕੇ ਬੈਠੇ ਹੋ, ਕਿਉਂਕਿ ਘੋੜਿਆਂ ਦੇ ਇੱਕ ਵੱਡੇ ਥੰਮ ਨੂੰ ਮਿਲਾਉਣ ਜਾ ਰਹੇ ਹਾਂ ਤੁਹਾਨੂੰ, ਬਾਈ ਮਿੰਟੂ ਰੋਡੇ ਨੂੰ। ਉਹਨਾਂ ਦੇ ਵੱਡੇ ਘੋੜੇ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਦੀ ਸਾਰੀ ਗੱਲਬਾਤ ਕਰਾਂਗੇ ਤੇ ਦੋ ਤੁਹਾਨੂੰ ਬਹੁਤ ਹੀ ਖੂਬਸੂਰਤ ਵਛੇਰੇ ਦਿਖਾਉਣੇ ਆ। ਇੱਕ ਤਾਂ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਬਾਹੂਬਲੀ, ਸਮੁੰਦਰ ਘੋੜੇ ਦਾ ਪੁੱਤ, ਬਾਈ ਦੀ ਇਹ ਫਾਰਮ ਦੀ ਬਰੀਡ ਆ ਤੇ ਹੁਣ ਜਵਾਨ ਹੋ ਗਿਆ, ਓਪਨ ਫੋਰ ਸਟੱਡ ਕਰਤਾ। ਸਟਰਕਚਰ ਤੁਸੀਂ ਸਾਹਮਣੇ ਦੇਖ ਲਓ ਵੀ ਇਹਦੇ ਸੁੰਬ ਤੋਂ ਲੈ ਕੇ ਪਿੱਠ ਪੁੜਾ, ਗਰਦਨ ਬਾਕਮਾਲ ਆ। ਅਕਸਰ ਆਪਣੇ ਘੋੜਿਆਂ ਵਾਲੇ ਬੰਦੇ ਗੱਲਾਂ ਕਰਦੇ ਹੁੰਦੇ ਆ ਕਿ ਮਿੰਟੂ ਵਾਲੀ ਲਾਈਨ 'ਚ ਮਜ਼ਬੂਤੀ ਬਹੁਤ ਜ਼ਿਆਦਾ ਆ, ਕੱਦ ਬਹੁਤ ਵੱਡੇ ਆ, ਕਿਉਂਕਿ ਅੱਜ ਜੇ ਆਪਾਂ ਸੱਤਰ ਬਹੱਤਰ ਇੰਚ ਤੱਕ ਵੀ ਪਹੁੰਚੇ ਆ ਤਾਂ ਬਾਈ ਮਿੰਟੂ ਵਾਲੀ ਲਾਈਨ ਨੇ ਬਹੁਤ ਕੰਮ ਕੀਤਾ। ਬਾਈ ਕਹਿੰਦਾ ਵੀ ਜਦੋਂ ਵੱਡਾ ਘੋੜਾ ਲਿਆ ਸੀ ਤਾਂ ਪਹਿਲੀ ਨਜ਼ਰ ਨਾਲ ਹੀ ਪਛਾਣ ਲਿਆ ਸੀ ਵੀ ਇਹ ਕੁਛ ਕਰੂਗਾ। ਸਤਵੰਜਾ ਅਠਵੰਜਾ ਇੰਚ ਦੀਆਂ ਘੋੜੀਆਂ ਸੀ ਤੇ ਅੱਜ ਘੋੜੀਆਂ ਵੀ ਦੇਖ ਲਓ ਕਿੱਥੇ ਪਹੁੰਚ ਗਈਆਂ ਤੇ ਘੋੜੇ ਵੀ ਸੱਤਰ ਦਾ ਕੱਦ ਆ ਜਿਹੜਾ ਉਹ ਪਾਰ ਕਰ ਗਏ। ਬਾਈ ਨਾਲ ਮੈਂ ਇੱਕ ਚੰਬੀਆਂ ਘੋੜੀਆਂ ਦੇ ਵਿਸ਼ੇ ਤੇ ਵੀ ਜ਼ਰੂਰ ਗੱਲ ਕਰੀ ਆ, ਕਿਉਂਕਿ ਚੰਬਿਆਂ ਦਾ ਬਹੁਤ ਰੋਲ ਰਿਹਾ ਘੋੜਿਆਂ ਦੇ ਕੱਦ ਵਿੱਚ ਵੀ, ਸ਼ਕੀਨੀ ਵਿੱਚ ਵੀ। ਜਿਹੜਾ ਅਰਜਨ ਘੋੜਾ ਸੀ ਬਾਈ ਮਿੰਟੂ ਵਾਲਾ, ਉਹ ਚੰਬੀ ਘੋੜੀ ਤੇ ਇੱਕ ਸੰਜਾਫ ਘੋੜੇ ਦਾ ਪੁੱਤ ਸੀ। ਆਪ ਬਾਈ ਕਹਿੰਦਾ ਭਾਵੇਂ ਉਹ ਦਰਮਿਆਨੇ ਕੱਦ ਦਾ ਸੀ, ਪਰ ਬੱਚੇ ਉਹਨੇ ਬਹੁਤ ਹੀ ਵੱਡੇ ਕੱਦ ਦੇ ਪੈਦਾ ਕੀਤੇ। ਉਹਦੇ ਪਿੱਛੇ ਉਹਦੀ ਮਾਂ ਦਾ ਰੋਲ ਸੀ। ਉਹਦੀ ਮਾਂ ਬਹੁਤ ਵੱਡੇ ਕੱਦ ਬਿੱਡ ਦੀ ਘੋੜੀ ਸੀ। ਉਹਨੇ ਆਪ ਵੀ ਸ਼ੋਅ ਜਿੱਤੇ ਤੇ ਅੱਜ ਉਹਦੀ ਬਲੱਡ ਲਾਈਨ ਦੇ ਬੱਚੇ ਸ਼ੋਅ ਜਿੱਤ ਰਿਹਾ। ਬਹੁਤ ਸਫਾਈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਆਜੋ ਹੁਣ ਬਾਈ ਦਾ ਮੈਂ ਤੁਹਾਨੂੰ ਦੂਜਾ ਘੋੜਾ ਵਿਖਾ ਦਾਂ। ਇਹਦਾ ਨਾਂ ਜੀ ਚੀਨਾ, ਤੇ ਚੀਨਾ ਹੈਗਾ ਬਹਿਬਲ ਵਾਲੇ ਹੰਸ ਘੋੜੇ ਦਾ ਪੁੱਤ। ਬਹਿਬਲ ਵਾਲਾ ਹੰਸ ਹੈਗਾ ਸਮੁੰਦਰ ਦਾ, ਤੇ ਜਿਹੜਾ ਹੰਸ ਘੋੜਾ ਉਹਦੀ ਮਾਂ ਸੀ ਅਰਜਨ ਘੋੜੇ ਦੀ। ਇਸ ਕਰਕੇ ਇਹਦਾ ਮਹਾਂਦਰਾ ਬਿਲਕੁਲ ਅਰਜਨ ਘੋੜੇ ਤੇ ਪੈਂਦਾ।
ਇਹਦੇ ਬੱਚੇ ਬਹੁਤ ਸੋਹਣੇ ਆਏ ਆ। ਇੱਕ ਪੂਰ ਦੇ ਪਹਿਲਾਂ ਬੱਚੇ ਆ ਗਏ ਤੇ ਦੂਜੇ ਦੇ ਹੁਣ ਆਉਣੇ ਸਟਾਰਟ ਹੋਣੇ ਆ। ਕੁਝ ਮੈਂ ਫੋਟੋਆਂ ਲਾ ਰਿਹਾ ਤੇ ਆਹ ਵਛੇਰੀ ਬਹੁਤ ਹੀ ਬਾਕਮਾਲ ਤੇ ਟੌਪ ਦੀ ਵਛੇਰੀ ਆਈ ਆ। ਬਾਕੀ ਨੇੜੇ ਤੇੜੇ ਪਿੰਡਾਂ 'ਚ ਦੋ ਤਿੰਨ ਬੱਚੇ ਅਸੀਂ ਜਾ ਕੇ ਦੇਖ ਕੇ ਵੀ ਆਏ ਆ ਤੇ ਬਹੁਤ ਹੀ ਖੂਬਸੂਰਤ, ਮਜ਼ਬੂਤ ਤੇ ਖੂਬਸੂਰਤੀ ਤੇ ਸਪੌਟਲੈਸ ਬੱਚੇ ਚੀਨੇ ਦੇ ਆਏ ਆ। ਕੱਦ ਵਿੱਡ ਇਹਦਾ ਵੀ ਬਹੁਤ ਆ। ਬਾਕੀ ਗਰਦਨ ਦੇਖ ਲਓ, ਸੁਹੱਪਣ ਬਹੁਤ ਜ਼ਿਆਦਾ ਇਹਦੇ ਵਿੱਚ, ਤੇ ਜਿੰਨਾ ਸੁਹੱਪਣ ਇਹਦੇ ਵਿੱਚ ਆ ਤੇ ਉਦੋਂ ਵੱਧ ਕੇ ਆਪਦੇ ਬੱਚਿਆਂ 'ਚ ਦੇ ਰਿਹਾ ਆ। ਫੋਟੋਆਂ ਮੈਂ ਨਾਲ ਹੀ ਨਾਲ ਲਾਈਆਂ ਨੇ। ਬਾਕੀ ਤੁਸੀਂ ਚਾਲ ਢਾਲ ਦੇਖੋ ਘੋੜੇ ਦੀ, ਸਨੱਖ ਪਾਉਣਾ ਬਹੁਤ ਜ਼ਿਆਦਾ ਇਹਦੇ ਵਿੱਚ। ਆਜੋ ਹੁਣ ਬਾਈ ਮਿੰਟੂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਕੁਝ ਜਾਨਵਰ ਬਾਈ ਦੇ ਫਾਰਮ ਤੇ ਸੇਲ ਵੀ ਨੇ। ਇੱਕ ਗੱਭਣ ਘੋੜੀ ਆ, ਉਹ ਵੀ ਫੋਰ ਸੇਲ ਆ, ਪਹਿਲਣ ਆ ਉਹ ਤੇ ਫਸਟ ਟਾਈਮ ਗੱਭਣ ਹੋਈ ਆ। ਤੇ ਇੱਕ ਬਸ਼ੇਰਾ ਬਹੁਤ ਚੰਗਾ, ਉਹ ਬਾਈ ਦੇ ਫਾਰਮ ਦੀ ਉਹ ਬਰੀਡ ਆ, ਉਹ ਵੀ ਇੱਕ ਚੰਗਾ ਵੱਡਾ ਘੋੜਾ ਬਣ ਕੇ ਤਿਆਰ ਹੋਊਗਾ, ਪੂਰਾ ਮਜ਼ਬੂਤ ਬੱਚਾ ਉਹ। ਤੇ ਉਹਦੀਆਂ ਵੀ ਅੱਗੇ ਮੈਂ ਫੋਟੋਆਂ ਲਾਈਆਂ ਨੇ, ਤੁਹਾਨੂੰ ਦਿਖਾਊਂਗਾ। ਤੇ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਤੇ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਘੋੜਿਆਂ 'ਚ ਇੱਕ ਵੱਡੇ ਥੰਮ ਨਾਲ ਅੱਜ ਤੁਹਾਨੂੰ ਮਿਲਾਉਣਾ, ਜਿਨ੍ਹਾਂ ਨੇ ਬਰੀਡਿੰਗ ਦੇ ਉੱਪਰ ਕੰਮ ਕਰਕੇ ਇੱਕ ਚੰਗੇ ਲੈਵਲ ਤੇ ਇੱਕ ਨੁਕਰਾ ਜਗਤ ਦੇ ਵਿੱਚ ਬਹੁਤ ਵੱਡੀ ਪਛਾਣ ਬਣਾਈ ਆ। ਅੱਜ ਵੱਡੇ ਕੱਦ ਨੇ ਜੇ ਤਾਂ ਉਹ ਮਿੰਟੂ ਬਾਈ ਵਾਲੀ ਲਾਈਨ ਕਰਕੇ ਆਏ ਨੇ। ਤੇ ਆਜੋ ਫਿਰ ਕਰਦੇ ਹਾਂ ਬਾਈ ਨਾਲ ਗੱਲਬਾਤ। ਜਿਹੜੇ ਸੱਜਣ ਨਵੇਂ ਨੇ ਆਪਣੇ ਚੈਨਲ ਤੇ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਮਿੱਤਰੋ, ਅੱਜ ਪਹੁੰਚਿਆ ਮੈਂ ਪਿੰਡ ਰੋਡੇ। ਸਾਰੇ ਬਾਈ ਨੂੰ ਜਾਣਦੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਮਿੰਟੂ ਰੋਡੇ। ਘੋੜਿਆਂ 'ਚ ਬਹੁਤ ਵੱਡਾ ਨਾਮ ਨਾ ਖੱਟਿਆ ਬਾਈ ਨੇ, ਖਾਸ ਕਰਕੇ ਨੁਕਰੇ ਘੋੜਿਆਂ ਦੇ ਵਿੱਚ। ਤੇ ਨਾਲ ਬਾਕੀ ਨਵੀਂ ਪਨੀਰੀ ਵੀ ਜਿਹੜਾ ਬਾਈ ਤਿਆਰ ਕਰ ਰਿਹਾ, ਉਹ ਵੀ ਸਾਡੇ ਨਾਲ ਸੱਜਣ ਬੈਠੇ ਨੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬੇਅੰਤ ਸਾਡੇ ਇੱਥੇ ਫਾਰਮ 'ਤੇ ਆਉਣ ਦਾ ਬਹੁਤ ਨਿੱਘਾ ਸਵਾਗਤ।
ਧੰਨਵਾਦ ਬਾਈ ਜੀ। ਪਹਿਲਾਂ ਤਾਂ ਧੰਨਵਾਦ ਕਰਦਾ ਬਾਈ, ਤੁਸੀਂ ਇਸ ਲਾਇਕ ਸਮਝਿਆ ਕਿ ਤੁਹਾਡੇ ਘੋੜੇ ਫਿਲਮਾ ਸਕੀਏ ਅਸੀਂ, ਹਨਾ ਬਾਈ। ਤੇ ਤੁਸੀਂ ਪੁਰਾਣੇ ਥੰਮੋ ਸਾਡੇ ਘੋੜਿਆਂ ਦੇ ਬਾਈ, ਤੇ ਤੁਹਾਡੇ ਘਰੋਂ ਮਤਲਬ ਲਾਈਨਾਂ ਚੱਲੀਆਂ ਨੇ ਜੀ।
ਹਾਂਜੀ ਹਾਂਜੀ
ਅੱਜ ਵੀ ਕੋਈ ਗੱਲ ਕਰਦਾ ਇਹ ਕਿਹੜੀ ਲਾਈਨ ਦਾ, ਇਹ ਬਾਈ ਮਿੰਟੂ ਵਾਲੀ ਲਾਈਨ ਦਾ ਬੱਚਾ, ਮਿੰਟੂ ਵਾਲੀ ਲਾਈਨ ਦਾ ਘੋੜਾ ਵਛੇਰੀ ਆ ਬਾਈ।
ਹਾਂਜੀ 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 ਹਾਂਜੀ
ਠੀਕ ਆ ਬਾਈ। ਤੇ ਅੱਜ ਵੀ ਆਪਾਂ ਆਪਣੇ ਸੱਜਣਾਂ ਨੂੰ ਦੋ ਜਿਹੜੇ ਸਾਹਨ ਨਵੇਂ ਤਿਆਰ ਕੀਤੇ ਆ ਤੁਸੀਂ ਬਾਈ, ਉਹਨਾਂ ਬਾਰੇ ਦੱਸਾਂਗੇ ਜੀ।
ਹਾਂਜੀ
ਤੇ ਇੱਕ ਤਾਂ ਸਮੁੰਦਰ ਦਾ ਪੁੱਤ ਆ ਜੀ, ਤੇ ਦੂਜਾ ਆਪਣਾ ਆ ਗਿਆ ਹੰਸ ਦਾ ਜੀ।
ਹੰਸ ਬਾਬਾ। ਹਾਂਜੀ
ਠੀਕ ਆ ਬਾਈ। ਤੇ ਪਹਿਲਾਂ ਫਿਰ ਸਮੁੰਦਰ ਤੋਂ ਹੀ ਸ਼ੁਰੂ ਕਰ ਲਈਏ ਬਾਈ ਆਪਾਂ।
ਹਾਂਜੀ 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 ਹਾਂਜੀ
ਠੀਕ ਆ ਬਾਈ। ਤੇ ਜਿਹੜਾ ਸਮੁੰਦਰ ਵਾਲਾ ਬੱਚਾ ਬਾਈ ਤਿਆਰ ਕਰ ਰਹੇ ਹਾਂ ਜੀ ਆਪਾਂ, ਇਹ ਕਿੰਨੀ ਉਮਰ ਦਾ ਹੋ ਗਿਆ ਜੀ ਇਹ?
ਹਾਂਜੀ। ਇਹ ਤਿੰਨ ਸਾਲ ਦਾ ਹੋ ਗਿਆ ਵੀਰੇ।
ਤਿੰਨ ਸਾਲ ਦਾ।
ਹਾਂਜੀ।
ਤੇ ਇਹਦਾ ਨਾਮ ਬਾਈ?
ਬਾਹੁਬਲੀ।
ਬਾਹੂਬਲੀ। ਇਹ ਆਪਣੇ ਫਾਰਮ ਦੀ ਬਰੀਡ ਆ ਬਾਈ?
ਹਾਂਜੀ, ਆਪਣੇ ਘਰ ਦਾ ਜੰਮਪਲ ਹੈ।
ਠੀਕ ਆ ਬਾਈ।
ਹਾਂਜੀ।
ਤੇ ਇਹਦੀ ਮਾਂ ਦੀ ਡਿਟੇਲ ਕੀ ਹੈ ਵੀਰੇ?
ਉਹ ਪਵਨ ਦੀ ਧੀ ਆ।
ਪਵਨ ਦੀ ਜੀ।
ਅਤੇ ਉਹ ਆਪਣੇ ਵੱਡੇ ਘੋੜੇ ਦੀ ਘੋੜੀ ਸੀ, ਉਹਦੀ ਧੀ ਆ।
ਅੱਛਾ, ਉਹ ਉਹਦੀ ਧੀ ਆ ਗਈ।
ਮਾਂ ਵੱਲੋਂ, ਮਾਂ ਵੱਲੋਂ, ਹਾਂ।
ਠੀਕ ਆ ਬਾਈ।
ਹਾਂਜੀ।
ਤੇ ਉਹ ਘੋੜੀ ਮਤਲਬ ਕਈ ਬੱਚੇ ਦੇ ਗਈ ਆਪਣੇ ਕੋਲੇ ਬਾਈ ਹੈ?
ਉਹਨੇ ਪਹਿਲਾਂ ਜਾਣੀ ਇਹ ਜਿਹੜਾ ਬਾਹੁਬਲੀ ਦਾ ਭਰਾ ਹੈ, ਉਹ ਜਿਹੜਾ ਬਾਈ ਰਾਜ ਆ
ਹਾਂਜੀ।
ਆਪਣੇ ਤਲਵੰਡੀ ਵਾਲੇ, ਉਹਨਾਂ ਕੋਲੇ ਆ।
ਹਾਂਜੀ ਜੀ।
ਅਤੇ ਵਛੇਰੀ ਐਤਕੀ ਬਹੁਤ ਜ਼ਿਆਦਾ ਚੰਗੀ ਸੀ, ਪਰ ਉਹ ਸਾਥੋਂ ਐਕਸਪਾਇਰ ਹੋ ਗਈ ਸੀ।
ਅੱਛਾ ਅੱਛਾ ਜੀ, ਠੀਕ ਹੈ ਬਾਈ।
ਹਾਂਜੀ
ਤੇ ਬਾਹੁਬਲੀ ਤਿੰਨ ਸਾਲ ਦਾ ਹੋ ਗਿਆ ਬਾਈ, ਤੇ ਕੱਦ ਕਿੰਨਾ ਕਰ ਗਿਆ ਬਾਈ?
ਹਾਂਜੀ। ਇਸ ਟਾਈਮ ਅਠਾਹਠ ਇੰਚ ਹੋਊ ਅਤੇ ਪਰ ਹੋਰ ਵੀ ਕਾਫੀ ਗੁੰਜਾਇਸ਼ ਹੈਗੀ ਆ ਵੀ ਇਹ ਹੋਰ ਵੀ ਅੱਗੇ ਤਰੱਕੀ ਕਰੂਗਾ।
ਗੁੰਜਾਇਸ਼ ਹੈਗੀ ਆ ਬਾਈ ਹਨਾ। ਬਿਲਕੁਲ ਬਾਈ।
ਹਾਂਜੀ
ਤੇ ਬਾਕੀ ਬਾਈ ਚਲੋ ਸੁੰਬ ਤਾਂ ਨਾ ਮੈਂ ਹਮੇਸ਼ਾ ਗੱਲ ਕਰਦਾ, ਕਿਉਂਕਿ ਸਿਆਣੇ ਕਹਿੰਦੇ ਆ ਜਾਂ ਜਿਹੜੇ ਪੂਰੇ ਕਾਰੀਗਰ ਬੰਦੇ ਆ ਵੀ ਘੋੜਾ ਲੋਕ ਤਾਂ ਉੱਪਰੋਂ ਦੇਖਣਾ ਸ਼ੁਰੂ ਕਰਦੇ ਆ, ਪਰ ਘੋੜੇ ਦੀ ਬਣਤਰ ਆ ਜਿਹੜੀ ਉਹ ਸੁੰਬ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਹਨਾ। ਤੇ ਇਹਦੀ ਬਣਤਰ ਬਿਲਕੁਲ ਡਿਫਰੈਂਟ ਜੀ ਆ ਤੇ ਜੜਤੀ ਬਹੁਤ ਚੰਗੀ ਆ ਸੁੰਬ ਦੀ ਘੋੜੇ ਦੀ ਬਾਈ।
ਹਾਂਜੀ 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 ਵੀਰ ਜੀ, ਸੁੰਬ ਤੋਂ ਲੈ ਕੇ ਪ ਲੱਤਾਂ ਦੀ ਜੋ ਜੋ ਹੈਗਾ ਵੀ ਕੋਈ ਗੰਢ ਮਰੋੜੀ ਨਹੀਂ, ਕੋਈ ਵਾ ਵਾਪੋਟ ਨਹੀਂ,
ਜੀ ਬਾਈ। ਜੀ ਬਾਈ।
ਧੌਣ ਦੀ ਲੰਬਾਈ ਅਤੇ ਧੌਣ ਦੀ ਬਰੀਕੀ ਅਤੇ ਬਾਡੀ ਦੀ ਮਜ਼ਬੂਤੀ ਅਤੇ ਜਿਹੜਾ ਮੂੰਹ ਦਾ ਸੁਹੱਪਣ ਹੈ ਇਹਦਾ ਇੰਨਾ ਬਰੀਕ ਵੀ ਆ ਅਤੇ ਕੰਨ ਬਿਲਕੁਲ ਜਿਵੇਂ ਜਿਵੇਂ ਕੰਨ ਹੋਣੇ ਚਾਹੀਦੇ, ਕੋਈ ਕੋਈ ਝੁੰਗਾਪਣ ਨਹੀਂ, ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਇੰਨਾ ਇੰਨਾ ਜੱਚਦਾ, ਪਹਿਲਾਂ ਜਿੱਧਰੋਂ ਮਰਜ਼ੀ ਵੇਖੋ
ਹੂੰ ਹੂੰ ਜੀ ਬਾਈ। ਹੂੰ ਜੀ ਬਾਈ। ਹਾਂ ਹਾਂ ਹਾਂਜੀ ਬਾਈ। ਠੀਕ ਹੈ ਬਾਈ। ਹਾਂ, ਸੁਨੱਖਾ ਪੂਰਾ ਜੀ।
ਉੱਧਰੋਂ ਹੀ ਜੱਚਦਾ ਹੈ।
ਬਿਲਕੁਲ ਬਾਈ।
ਹਾਂ, ਅਤੇ ਬਾਕੀ ਤੁਰਦਾ ਤੁਸੀਂ ਆਪ ਦੇਖ ਲਿਆ, ਤੁਰਦਾ ਜਿਹੜਾ ਤੁਰਦਾ ਜਿਹੜਾ ਇੰਨੀ ਇੰਨੀ ਹਿੰਮਤ ਨਾਲ ਤੁਰਦਾ, ਇੱਕ ਵੱਖਰੀ ਉਹ ਉਹ ਆਪਦੀ ਪਹਿਚਾਣ ਦੱਸਦਾ ਵੀ ਮੈਂ ਵੀ ਕੁਛ ਹੈ।
ਬਾਕ ਹਾਂ, ਬਾਕੀ ਉਹ ਸਵਾਰੀ ਵਾਲੀ ਵੀਡੀਓ ਵੀ ਦੇਖੀ ਆ। ਹੂੰ ਸਹੀ ਗੱਲ ਆ ਬਾਈ। ਨਹੀਂ ਸ਼ੁਰੂ ਤੋਂ ਬਾਈ ਦੇਖਿਆ ਜਾਵੇ ਨਾ ਵੀ ਸੱਤਰ ਦਾ ਦੌਰ ਤਾਂ ਹੁਣ ਆਇਆ ਘੋੜਿਆਂ ਦਾ, ਜਦੋਂ ਤੁਹਾਡੇ ਕੋਲ ਵੱਡਾ ਘੋੜਾ ਸੀ ਹਨਾ, ਸਭ ਤੋਂ ਵੱਡੇ ਘੋੜੇ ਦਾ ਖਿਤਾਬ ਤੁਹਾਡੇ ਸਿਰ ਮੱਥੇ ਰਿਹਾ ਸ਼ੁਰੂ ਤੋਂ ਵੀ ਬਹੁਤ ਚੰਗਾ ਘੋੜਾ, ਕਿਉਂਕਿ ਉਸ ਤੋਂ ਬਾਅਦ ਜੋ ਸਮੁੰਦਰ ਨੇ ਵੀ ਬਰੀਡ ਪੈਦਾ ਕੀਤੀ।
ਹਾਂਜੀ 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 ਹਾਂਜੀ
ਅੱਜ ਜੇ ਆਪਾਂ ਗੱਲ ਕਰੀਏ ਜਿਹੜੇ ਸਮੁੰਦਰ ਦੇ ਬੱਚੇ ਨੇ ਉਹ ਵੀ ਸੱਤਰ ਜਾਂ ਸੱਤਰ ਤੋਂ ਪਾਰ ਗਏ ਨੇ।
ਹਾਂਜੀ।
ਵੀ ਜਿਹੜੀ ਤੁਹਾਡੀ ਮਿੰਟੂ ਵਾਲੀ ਬਲੱਡ ਲਾਈਨ ਕਹਿ ਦਿੰਦੇ ਆ ਹਨਾ, ਵੀ ਕੱਦ ਵਾਲਾ ਖਿਤਾਬ ਜ਼ਿਆਦਾਤਰ ਤੁਹਾਡੀ ਬਲੱਡ ਲਾਈਨ ਨੇ ਚੱਕਿਆ ਬਾਈ।
ਵੀਰੇ ਅਟਲ ਸੱਚਾਈ ਆ।
ਹੂੰ
ਜਦੋਂ ਵੱਡਾ ਘੋੜਾ ਜਾਣੀ ਜੋ ਬੱਚਾ ਸੀ ਵਛੇਰਾ ਪਹਿਲੀ ਤੱਕ ਨਹੀਂ ਬੱਚਾ ਉਹ ਲਿਆ, ਉਦੋਂ ਇਹ ਸੁਪਨਾ ਸੀ ਘੋੜੀਆਂ ਸਤਵੰਜਾ ਅਠਵੰਜਾ ਇੰਚ ਸੀ ਜਦੋਂ ਇਹਦੇ ਕੋਲ ਉਹ ਵੱਡੇ ਘੋੜੇ ਤੋਂ ਮੇਟ ਹੁੰਦੀਆਂ ਸੀ।
ਜੀ ਜੀ।
ਉਹ ਸਤਵੰਜਾ ਅਠਵੰਜਾ ਇੰਚ ਤੋਂ ਅੱਜ ਬਹੱਤਰ ਸੱਤਰ ਬਹੱਤਰ ਇੰਚ ਦੀ ਜਿਹੜੀ ਗੱਲ ਕਰਦੇ ਆ, ਉਹ ਪਰਮਾਤਮਾ ਨੇ ਸਾਨੂੰ ਇਸ ਗੱਲ ਦੀ ਸੋਭਾ ਦਿੱਤੀ ਅਤੇ ਸਾਨੂੰ ਖੁਸ਼ੀ ਆ ਕਿ ਜਿਹੜੇ ਜਿੰਨੇ ਵੀ ਨਾਮਵਰ ਘੋੜੇ ਹੋਏ ਆ, ਵੱਡੇ ਘੋੜੇ ਦੇ ਜਾਂ ਸਮੁੰਦਰ ਦੇ ਜਾਂ ਅਰਜਨ ਦੇ, ਉਹ ਆਪਣੇ ਵਿਹੜੇ 'ਚੋਂ ਪੈਦਾ ਹੋਏ ਆ।
ਹੂੰ ਬਿਲਕੁਲ ਬਾਈ। ਹੂੰ ਜੀ। ਹੂੰ ਪੈਦਾ ਹੋਇਆ ਬਈ। ਆਪਾਂ ਘੋੜੇ ਵਾਲੇ ਕਹਿ ਦਿੰਦੇ ਅਕਸਰ ਵੀ ਅੱਖ ਬਣਾਉਣੀ ਬਹੁਤ ਔਖੀ ਆ ਘੋੜਿਆਂ 'ਚ ਹਨਾ ਬਾਈ।
ਹਾਂਜੀ
ਤੁਹਾਨੂੰ ਬਾਈ ਮਿੰਟੂ ਮਤਲਬ ਇਹ ਅੱਖ ਬਣਾਉਣ ਨੂੰ ਕਿੰਨਾ ਕੁ ਸਮਾਂ ਲੱਗ ਗਿਆ? ਕਿਉਂਕਿ ਤੁਸੀਂ ਦੇਖ ਕੇ ਦੱਸ ਦਿੰਦੇ ਹੋ, ਤੁਸੀਂ ਹੁਣ ਬਾਹੂਬਲੀ ਦੀ ਗੱਲ ਕਰਦੇ ਹੋ ਹਨਾ, ਵੀ ਬਾਹੂਬਲੀ ਦਾ ਜਿਹੜਾ ਸਟਰਕਚਰ ਆ ਉਹ ਬਹੁਤ ਘੋੜਿਆਂ ਤੋਂ ਅਲੱਗ ਆ।
ਹਾਂਜੀ
ਕੱਦ ਚਲੋ ਘੋੜੇ ਲੈ ਜਾਂਦੇ ਆ ਮੰਨਦੇ ਆ, ਪਰ ਜਿਹੜੀ ਜੜਤੀ ਹੁੰਦੀ ਆ ਨਾ ਕਿਤੇ ਨਾ ਕਿਤੇ, ਜਿਵੇਂ ਇਹਦੀ ਗਾਮਚੀ ਆ ਹਨਾ, ਇਹਦੀ ਸੁੰਬ ਦੀ ਜੜਤੀ ਆ, ਉਹ ਅਲੱਗ ਆ ਬਿਲਕੁਲ ਬਹੁਤ ਜ਼ਿਆਦਾ ਘੋੜਿਆਂ ਤੋਂ।
ਹਾਂ ਹਾਂਜੀ
ਤੇ ਇਹ ਅੱਖ ਬਣਾਉਣ ਨੂੰ ਮੈਂ ਕਿਹਾ ਬਾਈ ਕਿੰਨਾ ਕੁ ਸਮਾਂ ਲੱਗ ਗਿਆ ਜੀ?
ਵੀਰ ਜੀ, ਕੁਦਰਤ ਵੀ ਹੈ ਪਰ ਬਹੁਤ ਧਿਆਨ ਵੀ ਦਿੱਤਾ, ਇਸ ਗੱਲ ਵੱਲ ਧਿਆਨ ਵੀ ਦਿੱਤਾ।
ਜੀ। ਅੱਛਾ ਬਾਈ।
ਵੱਡਾ ਘੋੜਾ ਜਿੱਦਾਂ ਅਸੀਂ ਮੰਡੀ ਚੋਂ ਲਿਆ, ਪਹਿਲੀ ਅੱਖ ਨੇ ਪਹਿਚਾਣ ਲਿਆ ਵੀ ਇਹ ਕੁਛ ਹੈ ਤੇ ਅਸੀਂ ਲੈ ਲੈ ਕੇ ਖਹਿੜਾ ਛੱਡਿਆ।
ਹੂੰ ਜੀ।
ਸਾਹੋ ਵਾਲੇ ਘੋੜੇ ਦਾ ਬੱਚਾ ਅਸੀਂ ਤਿਆਰ ਕੀਤਾ, ਉਹ ਵੀ ਮੰਡੀ ਚੋਂ ਲੈ ਕੇ ਤਿਆਰ ਕੀਤਾ।
ਤਿਆਰ ਕੀਤਾ ਬਾਈ। ਹੂੰ
ਤੇ ਸਮੁੰਦਰ ਹਜੇ ਦਿਨਾਂ ਦਾ ਹੀ ਸੀਗਾ।
ਹੂੰ
ਉਹ ਜਦੋਂ ਘੋੜੀ ਛਿਲੇ 'ਚ ਇੱਥੇ ਸਾਡੇ ਕੋਲ ਮੇਟ ਹੋਣ ਵਾਸਤੇ ਆਈ ਤੇ ਉਸ ਟਾਈਮ ਹੀ ਪਹਿਚਾਣ ਲਿਆ ਵੀ ਯਾਰ ਇਹ ਕੋਈ ਚੀਜ਼ ਹੈਗੀ ਆ।
ਠੀਕ ਹੈ ਬਾਈ।
ਤੇ ਮੈਂ ਥੋੜ੍ਹੇ ਦਿਨਾਂ ਬਾਅਦ ਹੀ ਜਾ ਕੇ ਬਾਈ ਨਾਲ ਗੱਲ ਕੀਤੀ ਇੱਥੇ ਵੈਰੋ ਕੇ ਇਹਦਾ ਜਨਮ ਹੋਇਆ ਬਾਈ ਸੋਹਣ ਦੇ ਘਰੇ।
ਹਾਂਜੀ। ਹੂੰ
ਉਹਨੂੰ ਜੋ ਪੁੱਛਿਆ ਵੀ ਸੋਹਣ ਬੱਚੇ ਦਾ ਕੀ ਵਿਚਾਰ, ਉਹ ਕਹਿੰਦਾ ਜੇ ਤੁਸੀਂ ਪਾਲਣਾ ਤਾਂ ਲੈ ਜਾਓ।
ਹੂੰ
ਤੇ ਬੜੇ ਸਤਿਕਾਰ ਨਾਲ ਉਹਨੇ ਸਾਨੂੰ ਹਾਂ ਕੀਤੀ।
ਜੀ।
ਤੇ ਅੱਜ ਉਹਦੀ ਪਹਿਚਾਣ ਜਿਹੜੀ ਸਾਰੀ ਦੁਨੀਆ ਦੇ ਵਿੱਚ ਇੱਕ ਵੱਖਰੀ ਬਣਾਈ।
ਬਿਲਕੁਲ ਜੀ, ਬਿਲਕੁਲ।
ਉਹ ਸਾਨੂੰ ਉਸ ਗੱਲ ਦੀ ਸੋਭਾ ਵੀ ਅਤੇ ਸਾਨੂੰ ਖੁਸ਼ੀ ਵੀ ਹੈ।
ਹੂੰ ਬਿਲਕੁਲ ਬਾਈ। ਤੇ ਬਾਈ ਆਪਾਂ ਹੁਣ ਬਾਹੁਬਲੀ ਦੀ ਗੱਲ ਕਰੀਏ, ਇਹਦੀ ਸਟੱਡ ਸਰਵਿਸ ਓਪਨ ਆ ਤੇ ਇਹਦੀ ਫੀਸ ਕਿੰਨੀ ਰੱਖੀ ਹੈ ਬਾਈ ਆਪਾਂ ਨੇ?
ਵੀਰ ਜੀ, ਫੀਸ ਅਸੀਂ ਪਹਿਲਾਂ ਮਨ ਸੀ ਵੀ ਅਸੀਂ ਪੈਂਤੀ ਹਜ਼ਾਰ ਰੁਪਏ ਲਾਵਾਂਗੇ,
ਜੀ
ਪਰ ਸੱਜਣ ਬੇਲੀਆਂ ਨੇ ਇੰਨਾ ਕੁ ਜ਼ੋਰ ਦਿੱਤਾ ਵੀ ਯਾਰ ਵੀ ਆਪਾਂ ਫੇਰ ਹੀ ਨਹੀਂ ਅਸੀਂ ਉਹ ਉਹਨਾਂ ਦੀ ਗੱਲ ਟਾਲ ਸਕੇ।
ਜੀ।
ਉਹ ਸਾਰਿਆਂ ਨੇ ਫੈਸਲਾ ਕੀਤਾ ਕਿ ਸਤਾਈ ਹਜ਼ਾਰ ਰੁਪਏ ਨੈੱਟ ਵੀ ਜਾਇਜ਼ ਫੀਸ, ਬਿਲਕੁਲ ਬਿਲਕੁਲ ਜਾਇਜ਼ ਫੀਸ ਉਹਦੀ ਸਤਾਈ ਹਜ਼ਾਰ ਰੁਪਈਆ ਵੀ ਲਵਾਂਗੇ।
ਠੀਕ ਹੈ ਜੀ, ਫੀਸ ਹੈ ਜੀ। ਨਹੀਂ ਜਾਇਜ਼ ਆ ਬਾਈ, ਬਿਲਕੁਲ। ਹੂੰ ਠੀਕ ਹੈ ਬਾਈ।
ਹਾਂਜੀ
ਨਹੀਂ ਚਲੋ ਬੱਚਾ ਵੀ ਬਹੁਤ ਚੰਗਾ, ਬਾਕੀ ਮੈਨੂੰ ਇਹ ਲੱਗਦਾ ਵੀ ਜਿਹੜੇ ਹਿਸਾਬ ਨਾਲ ਤਿੰਨ ਸਾਲ ਇਹਦੀ ਜੇ ਉਮਰ ਹੋਈ ਆ, ਇਹ ਵੀ ਸੱਤਰ ਦੇ ਕਰੀਬ ਜਾਊਗਾ।
ਹਾਂਜੀ
ਚਲੋ ਕੱਦ ਇੱਕ ਬਾਈ ਵੱਖਰੀ ਗੱਲ ਹੁੰਦੀ ਹੈ ਜਿਹੜੀ ਤੁਸੀਂ ਕਹਿੰਦੇ ਵੀ ਜੜਤੀ ਹਨਾ, ਜਿਵੇਂ ਸੁੰਬ ਦੀ, ਸਰੀਰ ਦੀ ਪੂਰੀ ਬਣਤਰ, ਗਰਦਨ ਵੀ ਹੋਣੀ, ਬਾਕੀ ਚਾਲ ਢਾਲ ਘੋੜੇ ਦੀ, ਉਹ ਬਹੁਤ ਜ਼ਰੂਰੀ ਨੇ ਉਹ ਚੀਜ਼ਾਂ ਜੀ।
ਹਾਂ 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 ਹਾਂਜੀ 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 ਹਾਂਜੀ
ਠੀਕ ਆ ਬਾਈ। ਤੇ ਦੂਜੇ ਆਪਣੇ ਵਛੇਰੇ ਦੀ ਗੱਲ ਕਰੀਏ ਆਪਾਂ ਚੀਨੇ ਦੀ ਬਾਈ,
ਹਾਂਜੀ।
ਤੇ ਉਹਦੀ ਕੀ ਡਿਟੇਲ ਆ ਬਾਈ, ਕਿੰਨੀ ਉਮਰ ਹੋ ਗਈ ਉਹਦੀ?
ਉਹ ਚੌਂ ਦਾ ਹਜੇ ਮੂੰਹ ਅਤੇ ਉਹਦੇ ਬੱਚੇ ਜਿਹੜੇ ਉਹ ਦੁਬਾਰਾ ਘੋੜੀਆਂ ਸੂਣੀਆਂ ਸ਼ੁਰੂ ਹੋ ਗਈਆਂ।
ਅੱਛਾ ਜੀ। ਠੀਕ ਹੈ ਬਾਈ।
ਪਹਿਲੇ ਬੱਚੇ ਗਿਆਰਾਂ ਬਾਰਾਂ ਮਹੀਨੇ ਦੇ ਤਕਰੀਬਨ ਲਗਭਗ ਹੋ ਚੱਲੇ ਅਤੇ ਮੇਰਾ ਖਿਆਲ ਉਹ ਚਾਰ ਸਾਲ ਦੇ ਲਗਭਗ ਹੋ ਗਿਆ ਉਹ।
ਠੀਕ ਹੈ ਬਾਈ। ਠੀਕ ਹੈ ਬਾਈ।
ਅਤੇ ਬਹੁਤ ਪਹਿਲੇ ਸਾਲ ਤਾਂ ਜਾਣੀ ਘੋੜੀਆਂ ਨਰਮ ਮਿਲੀਆਂ ਸੀਗੀਆਂ, ਐਤਕੀ ਜਿਹੜੀਆਂ ਘੋੜੀਆਂ ਸੋਹਣੀਆਂ ਗੱਭਣਾਂ ਹੋਈਆਂ ਬਹੁਤ ਚੰਗੀਆਂ ਘੋੜੀਆਂ ਉਹ ਤੋਂ ਮਿਲੀਆਂ।
ਜੀ। ਹੂੰ
ਅਤੇ
ਜਦੋਂ ਸ਼ੁਰੂਆਤ ਹੁੰਦੀ ਉਦੋਂ ਥੋੜ੍ਹੀਆਂ ਨਰਮੇ ਮਿਲਦੀਆਂ ਨੇ ਘੋੜੀਆਂ ਬਈ, ਅਗਲਾ ਹਰ ਇੱਕ ਨੂੰ ਹੁੰਦਾ ਵੀ ਰਿਜ਼ਲਟ ਕਿਵੇਂ ਦਾ ਆਊ ਜਾਂ ਜਿਵੇਂ ਵੀ ਹਨਾ ਬਾਈ।
ਹਾਂ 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 ਹਾਂ, ਕਿਉਂਕਿ ਪਹਿਲਾਂ ਉਹ ਥੋੜ੍ਹਾ ਜਿਹਾ ਆਪਦਾ ਪਤਲਾਪਨ ਦਿਖਾਉਂਦੇ, ਐਤਕੀ ਘੋੜਾ ਚੰਗਾ ਬਣ ਗਿਆ। ਆਉਂਦੇ ਸਾਲ ਨੂੰ ਘੋੜਾ ਸਹੀ ਤਾਂ ਪੰਜ ਸਾਲ ਤੋਂ ਬਾਅਦ ਹੀ ਬਣਦਾ ਅਤੇ ਉਹ ਹਜੇ ਚਾਰ ਸਾਲ ਦੀ ਉਮਰ ਤੋਂ ਹਜੇ ਅੰਦਰ ਹੈ।
ਹੂੰ ਬਾਅਦ ਬਣਦਾ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਉਹਦੀ ਬਾਈ ਫੀਸ ਕਿੰਨੀ ਹੈ ਜੀ?
ਉਹਦੀ ਫੀਸ ਇੱਕੀ ਹਜ਼ਾਰ ਰੁਪਈਆ।
ਉਹਦੀ ਫੀਸ ਇੱਕੀ ਹਜ਼ਾਰ।
ਹਾਂਜੀ।
ਤੇ ਬਾਈ ਕੱਦ ਕਿੰਨਾ ਹੋ ਗਿਆ ਉਹਦਾ ਆਪਣੇ ਚੀਨੇ ਦਾ ਜੀ?
ਸਤਾਹਠ ਇੰਚੀ।
ਸਤਾਹਠ ਇੰਚ ਕੱਦ ਹੋ ਗਿਆ ਬਾਈ।
ਹਾਂਜੀ ਹਾਂਜੀ
ਬੱਚੇ ਤਾਂ ਆਪਾਂ ਤੁਹਾਡੇ ਨੇੜੇ ਤੇੜੇ ਇੱਥੇ ਦੇਖਿਆ ਬਾਈ, ਰਾਜਿਆਂ ਨੇ ਵੀ ਆਪਾਂ ਦੇਖ ਕੇ ਆਏ ਹਨਾ, ਬਸ਼ੇਰੀ ਵੀ ਬਹੁਤ ਚੰਗੀ ਆ ਬਾਈ, ਇਹਦੇ ਭਵ ਦੇ ਘਰੇ ਆ ਜੀ ਹਨਾ।
ਹਾਂਜੀ ਹਾਂ, ਪੱਪਾ ਭਾਵ ਦੇ ਕਰੇ। ਹਾਂਜੀ
ਤੇ ਇੱਕ ਆਪਾਂ ਹੋਰ ਦੇਖਿਆ ਬਸ਼ੇਰੀ, ਉਹ ਵੀ ਬਹੁਤ ਚੰਗੀ ਆ ਬਾਈ।
ਹਾਂਜੀ
ਤੇ ਇਹਦੀ ਬਾਈ ਪਿਓ ਵਾਲੇ ਪਾਸੇ ਤੋਂ ਇਹ ਤੁਸੀਂ ਦੱਸਿਆ ਵੀ ਹੰਸ ਦਾ ਬੱਚਾ ਆ ਗਿਆ ਜੀ, ਤੇ ਮਾਂ ਵਾਲੇ ਪੱਖੋਂ ਕੀ ਡਿਟੇਲ ਹੈ ਇਹਦੀ ਬਾਈ?
ਹਾਂਜੀ।
ਮਾਂ ਵੀਰੇ ਇਹ ਚੰਨੂ ਵਾਲਾ ਪ੍ਰਕਾਸ਼ ਦੇ ਘਰੇ ਇਹਦਾ ਜਨਮ ਹੋਇਆ ਤੇ ਦੋ ਢਾਈ ਮਹੀਨੇ ਦਾ ਸੀ ਜਦੋਂ ਅਸੀਂ ਲੈ ਆਂਦਾ।
ਅੱਛਾ ਜੀ। ਠੀਕ ਆ ਬਾਈ।
ਉਹਦੀ ਵੀ ਘੋੜੀ ਜੋ ਸ਼ਾਇਦ ਕੋਈ ਮੰਡੀ ਮੰਡੀ ਜੋ ਖਰੀਦ ਸੀਗੀ ਤੇ ਪਰ ਘੋੜੀ ਚੰਗੀ ਸੀ, ਚੰਗੇ ਚੰਗੇ ਬੱਚੇ ਤੇ ਉਹਨੇ ਨੁਕਰੀ ਨੁਕਰੀ ਘੋੜੀ ਦਾ ਬੱਚਾ ਹੈ।
ਅੱਛਾ ਜੀ। ਘੋੜੀ ਚੰਗੀ ਹੈ ਜੀ ਪੂਰੀ। ਠੀਕ ਆ ਬਾਈ। ਨੁਕਰੀ ਘੋੜੀ ਆ। ਇੱਕ ਆਪਾਂ ਵਛੇਰੀ ਦੇਖੀ ਜਿਹੜੀ ਤੁਸੀਂ ਦੱਸਿਆ ਵੀ ਹੁਣ ਫਸਟ ਟਾਈਮ ਗੱਭਣ, ਤੇ ਉਹਦੀ ਕੀ ਡਿਟੇਲ ਆ ਵੀਰੇ?
ਹਾਂਜੀ। ਉਹ ਬਾਈ ਨਛੱਤਰ ਘੱਲ ਘੱਲ ਖੁਰਦ ਉਹਨਾਂ ਦੇ ਚੇਤਕ ਘੋੜੇ ਦੀ ਧੀ ਆ।
ਹਾਂਜੀ ਹਾਂਜੀ ਜੀ।
ਮਾਂ ਵੱਲੋਂ ਉਹ ਨੂਰੇ ਬਾਕਰਪੁਰ ਵਾਲੇ ਦੀ ਧੀ ਆ ਤੇ ਚੀਨੇ ਤੋਂ ਗੱਭਣ ਅੱਠ ਮਹੀਨੇ ਦੀ ਆ।
ਠੀਕ ਹੈ ਜੀ। ਠੀਕ ਆ ਬਾਈ।
ਪਹਿਲੀ ਤਰੀਕ ਤੋਂ ਅੱਠ ਮਹੀਨੇ ਦੀ ਜੇ ਨੌਵਾਂ ਸ਼ੁਰੂ ਹੋ ਗਿਆ ਤੇ ਇੱਕ ਮਹੀਨੇ ਦੇ ਵਿੱਚ ਜੇ ਤਾਂ ਉਹਦਾ ਕੋਈ ਸੇਲ ਦਾ ਹੋ ਗਿਆ ਠੀਕ ਹੈ, ਨਹੀਂ ਫਿਰ ਅਸੀਂ ਆਵਾਂਗੇ।
ਠੀਕ ਆ ਬਾਈ। ਹੂੰ, ਸਵਾਵਾਂਗੇ ਉਹਨੂੰ ਬਾਈ।
ਹਾਂਜੀ।
ਤੇ ਇਹਦੀ ਉਮਰ ਤੇ ਕੱਦ ਕਿੰਨਾ ਬਾਈ?
ਦੋ ਦੰਦ ਆ ਵੀਰੇ ਤੇ ਚੌਂਹਠ ਇੰਚ ਪਾਰ ਕਰ ਗਈ ਤੇ ਇੱਕ ਇੰਚ ਦੀ ਗੁੰਜਾਇਸ਼ ਹੈਗੀ ਆ, ਕਿਉਂਕਿ ਘੋੜੀ ਪੰਜਾਰੇ ਹੋਣ ਤੱਕ ਇੱਕ ਇੰਚ ਤਾਂ ਲਾਜ਼ਮੀ ਕਰੂਗੀ ਤੇ ਮਜ਼ਬੂਤੀ ਇਹਦੇ ਕੋਲ ਘੋੜਿਆਂ ਵਾਲੀ ਆ, ਬਹੁਤ ਚੰਗੀ ਮਜ਼ਬੂਤੀ ਤੇ ਸਾਫ ਸਪੋਰਟਲੈਸ ਐਸਾ ਇਹ ਵੀ ਕੰਨਾਂ 'ਚ ਵੀ ਕੋਈ ਸਪੋਰਟ ਨਹੀਂ, ਸਾਰਾ ਪਿੰਡਾ ਸਾਫ ਤੇ ਕੋਈ ਉਹਦੀ ਅਸੀਂ ਕੋਈ ਛੇੜਛਾੜ ਦੇ ਅਸੀਂ ਬਿਲਕੁਲ ਉਲਟ ਆ।
ਅੱਛਾ ਜੀ। ਗੁੰਜਾਇਸ਼ ਹੈਗੀ ਆ ਬਾਈ। ਹਾਂ, ਵਾਧੀ ਆ ਬਾਈ। ਹੂੰ ਹੂੰ ਬਿਲਕੁਲ ਬਾਈ। ਪੇਟ ਦੀ ਲੈਂਥ ਲੁੰਥ ਬਹੁਤ ਆ ਬਾਈ। ਹੂੰ ਜੀ। ਠੀਕ ਹੈ ਵੀਰੇ।
ਛੇੜਛਾੜ ਅਸੀਂ ਕਿਸੇ ਜਾਨਵਰ ਦੇ ਨਾਲ ਕੋਈ ਨਹੀਂ।
ਨਹੀਂ ਕਰੀ ਬਾਈ।
ਹਾਂਜੀ
ਠੀਕ ਠੀਕ ਆ ਬਾਈ। ਚਲੋ ਉਹੀ ਗੱਲ ਆ ਬਾਈ, ਜਿਵੇਂ ਤੁਸੀਂ ਤੁਹਾਡੀ ਜਿਹੜੀ ਦੇਖ ਪਰਖ ਆ ਹਨਾ, ਕਿਸੇ ਚੰਗਾ ਸੱਜਣ ਹੁੰਦਾ ਭਾਲ ਚ ਕਿਸੇ ਚੰਗੇ ਜਾਨਵਰ ਦੀ ਚ ਹਨਾ, ਉਹ ਬੰਦੇ ਦੀ ਭਾਲ ਮੁੱਕ ਜਾਂਦੀ ਉੱਥੇ ਆ ਕੇ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਬਸ਼ੇਰਾ ਬਹੁਤ ਚੰਗਾ ਤਿਆਰ ਹੋਈ ਜਾਂਦਾ ਇੱਕ ਆਪਣੇ ਕੋਲੇ ਜੀ, ਉਹਦੀ ਕੀ ਡਿਟੇਲ ਆ ਬਾਈ?
ਉਹਦੇ ਕੱਲਾਂ ਵਾਲੇ ਬਾਈ ਨਛੱਤਰ ਦੇ ਘਰੇ ਬਾਬਰ ਘੋੜਾ ਜਦੋਂ ਸ਼ੁਰੂ ਕੀਤਾ ਉਹਨੇ ਛੱਡਣਾ ਤੇ ਸਾਡੀ ਨਛੱਤਰ ਸਿੰਘ ਨਾਲ ਬਹੁਤ ਵਧੀਆ ਹੈਗੀ ਆ।
ਹਾਂਜੀ ਜੀ।
ਉਹਨੇ ਜਾਣੀ ਸਾਨੂੰ ਪਿਆਰ ਨਾਲ ਹੀ ਕਿਹਾ ਵੀ ਆਪਣੀ ਲਾਲ ਘੋੜੀ ਚੰਬੀ ਵੀ ਉਹ ਤੋਂ ਸ਼ੁਰੂ ਕਰਨਾ।
ਹਾਂਜੀ ਹਾਂਜੀ
ਉਹ ਤੋਂ ਸ਼ੁਰੂ ਕੀਤਾ ਤੇ ਉਹਨੇ ਵਛੇਰੀ ਦਿੱਤੀ।
ਹਾਂਜੀ।
ਮੁੜ ਕੇ ਇੱਕ ਸਾਡੇ ਕੋਲ ਚੰਬੀ ਵਛੇਰੀ ਹੋਰ ਸੀ ਦੋ ਸਾਲ ਦੀ, ਉਹ ਅਸੀਂ ਮਿਲਾਈ ਤੇ ਉਹਨੇ ਵਛੇਰਾ ਦਿੱਤਾ।
ਹੂੰ ਹੂੰ ਜੀ।
ਦੋ ਬੱਚੇ ਅਸੀਂ ਬਾਬਰ ਤੋਂ ਲਏ, ਇੱਕ ਵਛੇਰਾ ਇੱਕ ਵਛੇਰੀ, ਤੇ ਬੱਚੇ ਦੋਨੇ ਚੰਗੇ ਆ।
ਠੀਕ ਹੈ ਬਾਈ। ਬਸ਼ੇਰੀ ਦੋਨੇ ਚੰਗੇ ਆ ਬਾਈ।
ਹਾਂਜੀ
ਤੇ ਠੀਕ ਆ ਬਾਈ। ਤੇ ਬਾਈ ਇੱਕ ਤੁਸੀਂ ਜਿਵੇਂ ਐਨ ਵੀ ਕਹਿ ਨੇ ਵੀ ਚੰਬੀ ਇਹ ਘੋੜੀ ਦੀ ਮਾਂ ਚੰਬੀ ਜਾਂ ਚੰਬੀ ਅਸੀਂ ਨੇ ਘੋੜੀ ਮਲਾਈ, ਅੱਜ ਕੱਲ੍ਹ ਲੋਕ ਮਾਰਵਾੜੀ ਜਾਂ ਨੁਕਰੇ ਦੀ ਗੱਲ ਕਰਨਾ ਜ਼ਿਆਦਾਤਰ ਪਸੰਦ ਕਰਦੇ ਆ, ਚੰਬਿਆਂ ਤੋਂ ਬਹੁਤ ਹਟ ਗਏ।
ਹਾਂਜੀ
ਬਾਈ ਤੁਸੀਂ ਕਿੰਨਾ ਕੁ ਯੋਗਦਾਨ ਮੰਨਦੇ ਹੋ ਨੁਕਰਿਆਂ 'ਚ? ਕਿਉਂਕਿ ਚੰਬਿਆਂ ਦਾ ਯੋਗਦਾਨ ਮੈਂ ਇਹ ਮੰਨਦਾ ਵੀ ਮਾਰਵਾੜੀ 'ਚ ਜੇ ਹੋਊਗਾ ਵੀ ਕਿਸੇ ਦਾ ਤਾਂ ਉਹ ਮਾਂ ਨੂੰ ਤਾਂ ਲੁਕੋਏ ਲੈਂਦੇ ਆ, ਅਜੇ ਨੁਕਰਿਆਂ ਵਾਲੇ ਫਿਰ ਵੀ ਕਹਿ ਦਿੰਦੇ ਵੀ ਭਾਈ ਇਹਦੀ ਮਾਂ ਚੰਗੀ ਚੰਬੀ ਸੀ। ਤੇ ਚੰਬਿਆਂ ਦਾ ਬਾਈ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਯੋਗਦਾਨ ਆ ਬਾਈ ਬਰੀਡ ਦੇ ਵਿੱਚ?
ਹਾਂਜੀ। ਨਹੀਂ ਵੀਰੇ, ਅਸੀਂ ਚੰਬੇ ਨੂੰ ਨੈਗੇਟਿਵ ਨਹੀਂ ਸਮਝਿਆ ਕਦੇ ਵੀ, ਤੇ ਨਾ ਉਹ ਹੈ ਨੈਗੇਟਿਵ।
ਜੀ। ਹੂੰ
ਚੰਬੀਆਂ ਘੋੜੀਆਂ ਨੇ ਇੰਨੇ ਚੰਗੇ ਘੋੜੇ ਪੈਦਾ ਕੀਤੇ। ਸਾਡਾ ਵੱਡਾ ਘੋੜਾ ਚੰਬੀ ਘੋੜੀ ਦਾ ਸੀ, ਸਮੁੰਦਰ ਵੀ ਚੰਬੀ ਘੋੜੀ ਦਾ, ਪਦਮ ਵੀ ਚੰਬੀ ਘੋੜੀ ਦਾ।
ਜੀ। ਜੀ। ਹਾਂਜੀ।
ਪਦਮ ਦਾ ਜਿਹੜਾ ਵੱਡਾ ਪਹਿਲਾ ਭਾਈ ਬਾਈ ਬਿੰਦਰ ਮਲੂਕੇ ਕੋਲੇ ਆ, ਉਹ ਵੀ ਚੰਬੀ ਘੋੜੀ ਦਾ।
ਹਾਂ, ਸ਼ਹਿਨਸ਼ਾਹ ਬਹੁਤ ਚੰਗਾ ਘੋੜਾ ਜੀ ਉਹ ਵੀ।
ਹਾਂ, ਪਿੰਡ ਸ਼ੇਰੋਂ ਇੱਕ ਘੋੜਾ ਵੱਡੇ ਘੋੜੇ ਦਾ ਹੋਇਆ, ਉਹ ਵੀ ਚੰਬੀ ਘੋੜੀ ਦਾ ਬਹੁਤ ਚੰਗਾ ਘੋੜਾ, ਪਰ ਉਹਨਾਂ ਦੇ ਹੋਰ ਕਾਰੋਬਾਰ ਹੋਣ ਕਰਕੇ ਉਹ ਘੋੜਾ ਲੋਕਾਂ ਸਾਹਮਣੇ ਨਹੀਂ ਆਇਆ।
ਹੂੰ। ਜੀ।
ਜਿਹੜਾ ਅਲਵੰਦ ਸੀਗਾ,
ਹਾਂਜੀ।
ਅਲਵੰਦ ਦੀ ਮਾਂ ਇੱਕ ਚੰਬੀ ਘੋੜੀ ਦੇ ਪੇਟੋਂ ਪੈਦਾ ਹੋਈ ਸੀ ਤਾਂ ਨੁਕਰੀ, ਅਲਵੰਦ ਦੀ ਮਾਂ ਨੁਕਰੀ ਚੰਬੀ ਘੋੜੀ ਦੇ ਪੈ ਨੇ ਪੈਦਾ ਕੀਤੀ ਤੇ ਉਸ ਟਾਈਮ ਉਹ ਛਿਆਹਠ ਇੰਚ ਦੀ ਘੋੜੀ ਬਣੀ ਤੇ ਲੋਕਾਂ ਨੂੰ ਹੈਰਾਨ ਕਰਤਾ ਵੀ ਜਦੋਂ ਅਸੀਂ ਘੋੜੀ ਪਹਿਲੇ ਸਾਲ ਮੰਡੀ ਲੈ ਕੇ ਗਏ ਹਾਂ ਤੇ ਅਸੀਂ ਵੱਡੇ ਘੋੜੇ ਦੇ ਨਾਲ ਲਾ ਕੇ ਤੋਰੀ ਤੇ ਲੋਕ ਕਾਫੀ ਟਾਈਮ ਤਾਂ ਯਾਰ ਆਹ ਘੋੜਾ ਕਿੱਥੋਂ ਆਇਆ, ਆਹ ਘੋੜਾ ਕਿੱਥੋਂ ਆਇਆ, ਇਸ ਇਸ ਤਰ੍ਹਾਂ ਦੀ ਉਹਨੇ ਬਾਡੀ ਆਪਦੇ ਆਪ ਨੂੰ ਤਿਆਰ ਕੀਤੀ।
ਜੀ। ਹਾਂਜੀ ਹਾਂਜੀ। ਹੂੰ। ਅੱਛਾ ਜੀ। ਹੂੰ। ਜੀ।
ਬਾਈ ਤਾਰੀ ਦੇ ਘਰੇ ਇੱਕ ਚੰਬੀ ਘੋੜੀ ਨੇ ਐਸੀ ਵੱਡੇ ਘੋੜੇ ਤੋਂ ਵਛੇਰੀ ਦਿੱਤੀ ਵੀ ਜਿਹੜੀ ਸਾਰੇ ਕੰਪੀਟੀਸ਼ਨ ਜਿੱਤੀ, ਦੋ ਦੰਦ 'ਚ, ਦੋ ਦੰਦ 'ਚ, ਵੱਡੀਆਂ ਘੋੜੀਆਂ 'ਚ, ਜਿਵੇਂ ਜਿਵੇਂ ਉਹਦੀ ਉਮਰ ਹੁੰਦੀ ਗਈ ਸਾਰੇ ਕੰਪੀਟੀਸ਼ਨ ਜਿੱਤੀ ਉਹ, ਉਹ ਵੀ ਚੰਬੀ ਘੋੜੀ ਨੇ ਦਿੱਤੀ ਸੀ।
ਅੱਛਾ ਬਾਈ। ਹੂੰ। ਜੀ। ਜੀ ਬਾਈ। ਹੂੰ। ਠੀਕ ਹੈ ਬਾਈ।
ਪਰ ਅਸੀਂ ਨਹੀਂ ਕਿ ਸਮਝਦੇ ਵੀ ਚੰਬੀ ਘੋੜੀ ਆਹ ਨਹੀਂ ਕਰ ਸਕਦੀ ਜਾਂ ਉਹ ਨਹੀਂ ਕਰ ਸਕਦੀ, ਜਾਂ ਜਿਵੇਂ ਹੁਣ ਆਮ ਜਿਹੜੇ ਨਵੇਂ ਮੁੰਡੇ ਆ ਉਹ ਕਹਿਣਗੇ ਵੀ ਇਹਦੀ ਮਾਂ ਨੁਕਰੀ ਆ ਵੀ ਜੇ ਵੀ ਘੋੜਾ ਵੀ ਕੋਈ Stallion ਆਇਆ, ਪਰ ਅਸੀਂ ਕਹਿੰਦੇ ਨਹੀਂ।
ਹੂੰ। ਹਾਂਜੀ। ਹਾਂ, ਇਹ ਗੱਲ ਜ਼ਰੂਰ ਪੁੱਛਦੇ ਆ। ਉਹਨਾਂ ਨੂੰ ਐ ਹੁੰਦਾ ਵੀ ਜੇ ਇਹ ਨੁਕਰੀ, ਇਹਦੀ ਮਾਂ ਨੁਕਰੀ ਆ ਤਾਂ ਇਹਦੇ ਪ੍ਰੋਬੇਬਿਲਿਟੀ ਵੱਧ ਆ ਵੀ ਇਹ ਨੁਕਰੇ ਬੱਚੇ ਦੇਊਗਾ।
ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ, ਸਾਡੇ ਪਿੰਡ ਸਭ ਤੋਂ ਪਹਿਲਾਂ ਦੀ ਗੱਲ ਹੈ, ਇੱਕ ਚੰਬੀ ਘੋੜੀ ਨੇ ਇੱਕ ਚੰਬੇ ਘੋੜੇ ਤੋਂ ਮਿਲੀ ਤੇ ਨੁਕਰੀ ਵਛੇਰੀ ਉਸ ਟਾਈਮ ਦਿੱਤੀ ਜਦੋਂ ਨੁਕਰੇ ਦਾ ਲੋਕ ਟਾਵਾਂ ਟਾਵਾਂ ਨਾਲ ਲੈਂਦੇ ਸੀ ਵੀ ਨੁਕਰਾ ਕੋਈ ਚੀਜ਼ ਹੈ।
ਹੂੰ। ਅੱਛਾ ਬਾਈ।
ਉਦੋਂ ਚੰਬੀ ਘੋੜੀ ਤੇ ਚੰਬੇ ਘੋੜੇ ਤੋਂ ਮਿਲੀ ਤੇ ਨੁਕਰੀ ਵਛੇਰੀ ਦਿੱਤੀ।
ਠੀਕ ਹੈ ਬਾਈ। ਅੱਛਾ ਬਾਈ।
ਇਹ ਸਾਡੇ ਹੱਥੀਂ ਸਾਡੇ ਵੇਖਣ ਦੀ ਗੱਲ ਹੈ।
ਠੀਕ ਹੈ ਬਾਈ। ਨਹੀਂ, ਚੰਬਿਆਂ ਦਾ ਜਿਵੇਂ ਤੁਸੀਂ ਕਹਿ ਰਹੇ ਹੋ ਬਾਈ ਵੀ ਵੱਡਾ ਘੋੜਾ ਲਿਆ ਸੀ ਆਪਣਾ, ਤੇ ਵੱਡਾ ਬਾਈ ਸੱਚ ਹੁਣ ਤਾਂ ਅਕਸਰ ਪਹਿਲਾਂ ਦਾ ਵੀ ਮਿੰਟੂ ਵਾਲਾ ਵੱਡਾ ਘੋੜਾ ਵੱਜਦਾ ਸੀ, ਹੁਣ ਅਕਸਰ ਹੀ ਚਲੋ ਅਸੀਂ ਵੀ ਫੀਲਡ 'ਚ ਤੁਰੇ ਫਿਰਦੇ ਹਾਂ, ਉਹਦਾ ਨਾਂ ਮਤਲਬ ਸੂਰਜ ਕਹਿ ਦਿੰਦੇ ਆ।
ਹਾਂਜੀ।
ਸੂਰਜ ਤੁਸੀਂ ਨਾਂ ਰੱਖਿਆ ਸੀ ਕਿ ਲੋਕਾਂ ਨੇ ਨਾਂ ਦਿੱਤਾ?
ਨਹੀਂ ਨਹੀਂ, ਉਹ ਲੋਕਾਂ ਨੇ ਸਤਿਕਾਰ ਹੀ ਉਹਨੂੰ ਇੰਨਾ ਦਿੱਤਾ ਵੀ ਚਲੋ ਅਸੀਂ ਖੁਸ਼ ਹਾਂ ਵੀ ਸੂਰਜ ਇੱਕ ਚਮਕਦਾ ਰੋ
ਅੱਛਾ ਜੀ। ਹਾਂ ਜੀ। ਹਾਂ, ਸੂਰਜ ਵਾਂਗੂ ਚਮਕਿਆ ਉਹ।
ਸੂਰਜ ਸਾਰੀ ਦੁਨੀਆ ਨੂੰ ਰੋਸ਼ਨੀ ਦਿੰਦਾ ਤੇ ਉਹ ਘੋੜੇ ਨੇ ਵੀ ਉਸੇ ਤਰ੍ਹਾਂ ਹੀ ਲੋਕਾਂ ਨੂੰ ਰੋਸ਼ਨੀ ਦਿਖਾਈ ਤੇ ਅਸੀਂ ਖੁਸ਼ ਹਾਂ ਵੀ ਲੋਕਾਂ ਨੇ ਉਹਦਾ ਵਧੀਆ ਨਾਂ ਚੁਣਿਆ।
ਹਾਂ ਜੀ। ਬਿਲਕੁਲ ਬਾਈ, ਖੁਸ਼ ਹਾਂ ਬਾਈ। ਹੂੰ।
ਪਰ ਸਾਡਾ ਵੱਡਾ ਘੋੜਾ ਸੀ ਤੇ ਵੱਡੇ ਘੋੜੇ ਨੇ ਮਸ਼ਹੂਰ ਹੋਇਆ ਤੇ ਵਾਕਈ ਉਸ ਟਾਈਮ ਦਾ ਉਹ ਵੱਡਾ ਘੋੜਾ ਸੀ।
ਅੱਛਾ ਜੀ। ਹੂੰ। ਹਾਂ, ਤੁਸੀਂ ਆਪ ਕਹਿੰਦੇ ਬਾਈ ਮੇਲੇ 'ਚ ਆਪਣਾ ਲਿਖ ਕੇ ਲਾਇਆ ਹੁੰਦਾ ਸੀ ਭਾਈ ਵੀ ਸਭ ਤੋਂ ਵੱਡਾ ਘੋੜਾ।
ਹਾਂਜੀ, ਮੇਲੇ ਮੇਲੇ ਦਾ ਸਭ ਤੋਂ ਉੱਚਾ ਨੁਕਰਾ ਘੋੜਾ।
ਹੂੰ।
ਤੇ ਉਹ ਵਾਕਈ ਉਸ ਟਾਈਮ।
ਬਾਈ ਉਦੋਂ ਜੇ ਆਪਾਂ ਗੱਲ ਕਰੀਏ ਵੀ ਹੁਣ ਤੁਹਾਡੇ ਨਾਲ ਫੋਟੋ ਵੀ ਆ ਉਸ ਘੋੜੇ ਦੀ ਹਨਾ, ਵੀ ਜੇ ਫੱਟੀ ਵਾਲੀ ਗੱਲ ਕਰੀਏ, ਕਿਉਂਕਿ ਹੁਣ ਤਾਂ ਲੋਕਾਂ ਨੂੰ ਕਈ ਵਾਰ ਦੇਖੋ ਦੇਖੀ ਹਨਾ ਵੀ ਵੱਧ ਕਹਿਣਾ ਪੈਂਦਾ ਜਾਂ ਟ੍ਰੈਂਡ ਕਹਿ ਲਓ ਜਾਂ ਕੁਝ ਵੀ, ਆਪਣੇ ਉਹ ਵੱਡੇ ਘੋੜੇ ਦਾ ਬਈ ਜੇ ਫੱਟੀ ਵਾਲੀ ਗੱਲ ਕਰੀਏ ਵੀ ਫੱਟੀ ਵਾਲਾ ਕੱਦ ਇੰਨਾ ਸੀ ਉਹ ਛਿਆਹਠ ਇੰਚ ਜੀ।
ਹਾਂਜੀ ਹਾਂ, ਛਿਆਹਠ ਇੰਚ, ਪਰ ਮਜ਼ਬੂਤੀ ਬੇਹੱਦ ਜ਼ਿਆਦਾ।
ਅੱਛਾ ਬਾਈ।
ਤੇ ਉਦੋਂ ਘੋੜੀਆਂ ਉਹ ਤੋਂ ਮੇਟ ਹੁੰਦੀਆਂ ਸੀ ਸਤਵੰਜਾ ਅਠਵੰਜਾ ਇੰਚ ਦੀ ਘੋੜੀ, ਤੇ ਅੱਜ ਜੇ ਸਾਨੂੰ ਸੱਤਰ ਬਹੱਤਰ ਇੰਚ ਦਾ ਸਿਹਰਾ ਜਿਹੜਾ ਉਹ ਸਾਡੇ ਵੱਡੇ ਘੋੜੇ ਤੋਂ ਸ਼ੁਰੂ ਹੋ ਕੇ
ਹੂੰ ਹੂੰ
ਅਰਜਨ ਤੋਂ, ਸਾਡੇ ਘਰੇ ਜਿਹੜਾ ਅਰਜਨ ਬਾਈ ਅਰਸ਼ਦੀਪ ਜੀ ਡੀ ਐਸ ਪੀ ਸਾਹਿਬ ਇੱਥੇ ਸਾਡੇ ਧੂੜਕੋਟ ਦੇ, ਉਹਨਾਂ ਦੇ ਘਰੋਂ ਅਰਜਨ ਆਇਆ ਸੀਗਾ, ਬਾਈ ਰਣਜੀਤ ਚੈਨਾ ਨੇ ਲਿਆ ਸੀ, ਉਹਨਾਂ ਤੋਂ ਮੈਂ ਲਿਆ।
ਹਾਂਜੀ ਜੀ, ਠੀਕ ਹੈ ਬਾਈ।
ਉਹ ਇੱਕ ਚੰਬੀ ਘੋੜੀ ਦਾ ਤੇ ਸੰਜਾਬ ਘੋੜੇ ਦਾ ਬੱਚਾ ਸੀਗਾ,
ਅੱਛਾ, ਆਪ ਨੂੰ ਕਰਾਇਆ ਜੀ ਉਹ।
ਆਪ ਨੁਕਰਾ ਸੀ।
ਠੀਕ ਹੈ ਬਾਈ।
ਤੇ ਉਹਨੇ ਐਡੇ ਐਡੇ ਥੰਮ ਪੈਦਾ ਕੀਤੇ ਵੀ ਕਾਕੀ, ਅਲਵੰਦ ਤੇ ਸਿੰਧਬਾਜ, ਇੱਕ ਸਿਰੇ ਸੱਟ ਦੇ ਘੋੜੇ ਉਹਨੇ ਪੈਦਾ ਕੀਤੇ।
ਹੂੰ ਹੂੰ ਹਾਂਜੀ, ਪੈਦਾ ਕੀਤੇ ਆ ਬਾਈ।
ਤੇ ਘੋੜੀਆਂ ਤਾਂ ਬਹੁਤ ਚੰਗੀਆਂ ਚੰਗੀਆਂ, ਉਹਨਾਂ ਨਾਂ ਗਿਣਦੇ ਗਿਣਦੇ ਆਪਾਂ ਨੂੰ ਕਾਫੀ ਟਾਈਮ ਲੱਗੂ, ਪਰ ਇੱਕ ਅਸਲੀਅਤ ਆ ਵੀ ਉਹ ਇਕਾਹਠ ਇੰਚ ਦਾ ਘੋੜਾ ਸੀ, ਪਰ ਉਹਦੇ ਜ਼ਿਆਦਾ ਵੱਡੇ ਬੱਚੇ ਆਉਣ ਦਾ ਕਾਰਨ ਇਹ ਸੀ ਵੀ ਸਾਡੇ ਜਿਹੜੇ ਵੱਡੇ ਘੋੜੇ ਨੇ ਵਛੇਰੀਆਂ ਪੈਦਾ ਕੀਤੀਆਂ ਸੀ, ਉਹਨਾਂ ਨਾਲ ਉਹਦਾ ਐਸਾ ਮੇਲ ਬੈਠਾ ਤੇ ਉਹਨੇ ਸਾਰੀ ਦੁਨੀਆ ਹਿਲਾਤੀ।
ਹੂੰ ਹਾਂਜੀ ਬਾਈ। ਅਰਜਨ ਜਿਹੜਾ ਸੀ ਬਾਈ ਆਪਣਾ। ਹੂੰ ਜੀ। ਹੂੰ, ਸਹੀ ਗੱਲ ਆ ਬਾਈ। ਤੇ ਅਰਜਨ ਨਾਲ ਤਾਂ ਤੁਸੀਂ ਬਾਈ ਕੰਪੀਟੀਸ਼ਨ ਵੀ ਖੇਡਿਆ ਜੀ।
ਹਾਂਜੀ, ਦਸ 'ਚ ਦਸ 'ਚ ਸਾਨੂੰ ਚੌਥਾ ਨੰਬਰ ਮਿਲਿਆ ਸੀ, ਬੇਹੱਦ ਖੁਸ਼ ਹੋਏ, ਕਿਉਂਕਿ ਕੰਪੀਟੀਸ਼ਨ 'ਚ ਰਿੰਗ 'ਚ ਖੜ੍ਹਨਾ, ਪੈਂਤੀ ਚਾਲੀ ਘੋੜਿਆਂ ਦੇ ਵਿੱਚੋਂ ਚੌਥਾ ਨੰਬਰ ਵੀ ਲੈਣਾ, ਜਿਹੜੇ ਪਹਿਲੇ ਪੰਜ ਨੰਬਰ ਅਸੀਂ ਨਹੀਂ ਮੰਨਦੇ ਵੀ ਪਹਿਲਾ ਚੌ ਪੰਜਵਾਂ ਤੇ ਪਹਿਲੇ ਅਤੇ ਪੰਜਵੇਂ 'ਚ ਕੋਈ ਫਰਕ ਹੁੰਦਾ, ਉਹਦੇ 'ਚ ਮਾਮੂਲੀ ਕੋਈ ਹੁੰਦਾ ਅਤੇ ਜੱਜ ਨੂੰ ਕਹਿਣਾ ਹੀ ਪੈਂਦਾ ਵੀ ਆਹ ਪਹਿਲਾ ਅਤੇ ਆਹ ਪੰਜਵਾਂ।
ਅੱਛਾ ਜੀ, ਦੋ ਹਜ਼ਾਰ ਦਸ ਦੇ ਵਿੱਚ ਜੀ ਬਾਈ। ਹਾਂਜੀ। ਹੂੰ ਕੋਈ ਫਰਕ ਆ। ਹੂੰ ਹਾਂਜੀ। ਹਾਂ।
ਪਰ ਅਸੀਂ ਕਹਿੰਦੇ ਜਿਹੜੇ ਪਹਿਲੇ ਪੰਜ ਨੰਬਰ ਹੈ ਚਾਲੀ ਪੰਤਾਲੀ ਘੋੜਿਆਂ ਦੇ ਵਿੱਚੋਂ ਆਉਣੇ, ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ।
ਹੂੰ ਹਾਂ, ਬਹੁਤ ਵਧੀਆ ਗੱਲ ਆ ਬਾਈ, ਸਹੀ ਗੱਲ ਆ ਬਾਈ। ਜਿਵੇਂ ਬਾਈ ਅਰਜਨ ਦੇ ਦੇਖਿਆ ਬਾਈ, ਹੁਣ ਵੀ ਅਕਸਰ ਅਸੀਂ ਦੇਖਦੇ ਹਾਂ ਵੀ ਅਰਜਨ ਦੇ ਕਾਕੀ ਦੀ ਗੱਲ ਕਰੀ, ਥੋੜੇ ਦਿਨ ਹੋਏ ਨੇ ਪਹਿਲਾਂ ਮੈਂ ਭਲਵਾਨਾਂ ਦੀ ਵੀਡੀਓ ਕੀਤੀ ਹੈ ਜੀ, ਉਹਨਾਂ ਦੇ ਘਰੇ ਵੀ ਚੰਗੀਆਂ ਚੰਗੀਆਂ ਵੱਡੀਆਂ ਵੱਡੀਆਂ ਵਛੇਰੀਆਂ, ਉਦੋਂ ਬਾਅਦ ਇੱਕ ਹੀਰ ਘੋੜੀ ਆ ਆਪਣੀ ਕਾਕੀ ਦੀ ਉਹ ਹਨਾ, ਤੇ ਸੁਹੱਪਣ ਬਹੁਤ ਜ਼ਿਆਦਾ ਉਹਦੇ ਬੱਚਿਆਂ 'ਚ ਬਾਈ।
ਹਾਂਜੀ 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 ਉਹ ਅਰਜਨ, ਸਾਡੇ ਅਰਜਨ ਦੀ ਕਰਾਮਾਤ ਕਹਿ ਲਓ।
ਹਾਂ ਜੀ।
ਅਤੇ ਚਲੋ ਕਾਕੀ ਨੂੰ ਅਸੀਂ ਖੁਸ਼ ਹੋ ਕੇ ਜਾਣੀ ਜੇ ਬਾਈ ਤਾਰੀ ਦੇ ਘਰੇ ਪੈਦਾ ਹੋਇਆ, ਉੱਥੋਂ ਦਾਦੀ ਚਲਾ ਗਿਆ, ਦਾਦਾਂ ਤੋਂ ਭਲਵਾਨਾਂ ਕੋਲ ਚਲਾ ਗਿਆ।
ਹੂੰ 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 ਹੂੰ
ਪਰ ਉਹ ਜਦੋਂ ਭਲਵਾਨਾਂ ਕੋਲ ਗਿਆ ਤਾਂ ਉਹਦਾ ਨਾਂ ਇੱਕ ਵੱਖਰਾ ਧਰੂ ਤਾਰੇ ਵਾਂਗੂ ਚਮਕਿਆ ਅਤੇ ਸਾਨੂੰ ਖੁਸ਼ੀ ਹੋਈ ਵੀ ਸਾਡਾ ਜਾਨਵਰ ਪੈਦਾ ਕੀਤਾ, ਵੀ ਜਿੱਥੇ ਵੀ ਜਿੰਨੇ ਨਾਮਵਰ ਫਾਰਮ ਹੈ ਉਹਨਾਂ ਜੋ ਸਾਡਾ ਨਾਮ ਬੋਲਦਾ ਅਤੇ ਸਾਨੂੰ ਸਮਝ ਲਓ ਇੱਦੋਂ ਕਹਿ ਲਓ ਵੀ ਇੱਕ ਵੀ ਜਿਵੇਂ ਸਵਰਗ ਦਾ ਝੂਟਾ ਮਿਲਦਾ ਉਹ ਉਹਦੇ ਬਰਾਬਰ ਹੈ।
ਹੂੰ ਚਮਕਿਆ ਜੀ। ਹੂੰ ਬਿਲਕੁਲ। ਹਾਂਜੀ ਹਾਂਜੀ। ਹੂੰ ਸਹੀ ਗੱਲ ਹੈ ਜੀ। ਜਿਵੇਂ ਉਹ ਤੁਸੀਂ ਦੱਸਦੇ ਵੀ ਬਾਈ ਤਾਰੀ ਨੇ ਭੇਜੀ ਸੀ ਘੋੜੀ ਵੀ ਵੱਡੇ ਤੋਂ ਮਿਲਾਉਣੀ ਆ, ਤੁਸੀਂ ਚਲੋ ਅਰਜਨ ਤੋਂ ਮਿਲਾਤੀ।
ਹਾਂ ਹਾਂ ਅਤੇ ਮੈਂ ਦੱਸਿਆ ਕਾਫੀ ਟਾਈਮ ਤਾਰੀ ਨਹੀਂ ਯਾਰ ਸਵਾਦ ਨਹੀਂ ਆਇਆ, ਮੈਂ ਕਿਹਾ ਨਹੀਂ ਆਊਗਾ ਆਊਗਾ ਕੋਈ ਗੱਲ ਨਹੀਂ।
ਹਾਂ ਹਾਂ <laughs> ਵੀ ਟਾਈਮ ਆਉਣ ਤੇ ਆਊਗਾ।
ਹਾਂ, ਤਾਰੀ ਨਾਲ ਸਾਡਾ ਜਿਹੜੀ ਤਾਰੀ ਨੇ ਜੋ ਸ਼ੁਰੂਆਤ ਕੀਤੀ ਹੈ, ਮੇਰੇ ਕੋਲ ਆਉਂਦਾ ਅੱਜ ਤੱਕ ਵੀ ਆਉਂਦਾ ਅਤੇ ਵਧੀਆ ਉਹਨਾਂ ਨਾਲ ਪ੍ਰੇਮ ਪਿਆਰ ਸਾਡਾ।
ਹਾਂਜੀ। ਬਾਈ ਨੂੰ ਉਹ ਟਾਈਮਾਂ ਤੁਹਾਡੇ ਕੋਲ ਚੰਬੀਆਂ ਘੋੜੀਆਂ ਬਹੁਤ ਵੱਡੀਆਂ ਲਈਆਂ ਨੇ ਬਾਈ ਪਹਿਲੇ ਟਾਈਮਾਂ 'ਚ, ਹਨਾ ਜੀ?
ਹਾਂਜੀ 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 ਹਾਂਜੀ।
ਚਲੋ ਹੁਣ ਬਾਈ ਦਾ ਮਾਰਵਾੜੀ ਕਨੀ ਕਾਫੀ ਰੁਝਾਨ ਆ, ਤੇ ਹੁਣ ਅੱਜ ਕੱਲ੍ਹ ਲੋਕ ਮੈਨੂੰ ਲੱਗਦਾ ਚੰਬੀਆਂ ਤੇ ਉਨਾ ਪੈਸਾ ਨਹੀਂ ਲਾਉਂਦੇ ਜਿੰਨਾ ਟਾਈਮ ਉਹ ਉਹ ਟਾਈਮਾਂ 'ਚ ਲੱਗਦਾ ਰਿਹਾ ਬਾਈ ਘੋੜੀਆਂ ਤੇ।
ਹਾਂ, ਨਹੀਂ, ਤਾਰੀ ਦੇ ਘਰੇ ਚੰਬੀ ਘੋੜੀ ਨੇ ਸਾਡੇ ਵੱਡੇ ਘੋੜੇ ਤੋਂ ਇੱਕ ਨੁਕਰੀ ਵਛੇਰੀ ਦਿੱਤੀ ਜਿਹੜੀ ਸਾਰੇ ਕੰਪੀਟੀਸ਼ਨ ਜਿੱਤੀ।
ਅੱਛਾ ਜੀ। ਠੀਕ ਆ ਬਾਈ।
ਉਹਦੀ ਬਾਡੀ ਇੰਨੀ ਜ਼ਿਆਦਾ ਤਕੜੀ ਸੀ ਵੀ ਉਹ ਜਦੋਂ ਪਹਿਲੇ ਸਾਲ ਇੱਥੇ ਮੁਕਤਸਰ ਲਗਾਏ ਨਕੰਦ ਬੱਚਿਆਂ ਦੇ ਵਿੱਚ, ਉਹਨੇ ਇੱਕ ਜਮਾਂ ਪਾਸੇ ਕਰਕੇ ਖੜ੍ਹਾਤਾ।
ਹੂੰ ਹੂੰ। ਅੱਛਾ ਜੀ।
ਦੂਜੀਆਂ ਘੋੜੀਆਂ ਛਾਂਟੀ ਗਏ ਛਾਂਟੀ ਗਏ, ਅਸੀਂ ਵੀ ਦੇਖਿਆ ਯਾਰ ਵੀ ਇਹਨੂੰ ਤਾਂ ਹਿਲਾਉਂਦੇ ਨਹੀਂ।
ਹੂੰ।
ਅਤੇ ਜਦੋਂ ਛਾਂਟ ਕੇ ਤੇ ਪੰਜ ਚਾਰ ਰਹਿ ਗਈਆਂ ਤਾਂ ਉਹਦੇ ਪਿੱਛੇ ਲਾਉਣ ਲੱਗ ਪਏ ਅਤੇ ਉਹਨੂੰ ਪਹਿਲਾ ਨੰਬਰ ਮਿਲਿਆ।
ਅੱਛਾ ਜੀ। ਅੱਛਾ ਜੀ।
ਸਾਡੀ ਬੇਹੱਦ ਖੁਸ਼ੀ ਹੋਈ ਸਾਨੂੰ ਇਸ ਗੱਲ ਦੀ।
ਸਹੀ ਗੱਲ ਆ ਬਾਈ। ਬਾਈ ਜਿਵੇਂ ਵੱਡਾ ਘੋੜਾ ਰਿਹਾ, ਉਦੋਂ ਬਾਅਦ ਤੁਸੀਂ ਅਰਜਨ ਲੈ ਕੇ ਆਏ ਹਨਾ, ਫਿਰ ਜਿਵੇਂ ਵੱਡਾ ਘੋੜਾ ਫੁੱਲ ਚੱਲਦਾ ਸੀ ਆਪਣਾ ਬਾਈ, ਫਿਰ ਅਰਜਨ ਦੀ ਕੀ ਲੋੜ ਪਈ ਬਾਈ ਲੈ ਕੇ ਆਉਣ ਦੀ ਆਪਾਂ ਨੂੰ ਜੀ?
ਹਾਂਜੀ, ਉਦੋਂ ਵੱਡੇ ਘੋੜੇ ਦੀਆਂ ਚੰਬੀਆਂ ਵਛੇਰੀਆਂ ਬਹੁਤ ਜ਼ਿਆਦਾ ਸੀ,
ਅੱਛਾ ਜੀ।
ਜਾਣੀ ਕਹਿ ਲਓ ਪੰਜਾਬ ਦੇ ਵਿੱਚ ਹੀ, ਪੰਜਾਬ ਦੇ ਵਿੱਚ ਕਹਿ ਲਓ ਜਾਂ ਹਰਿਆਣਾ ਰਾਜਸਥਾਨ ਦੀਆਂ ਵੀ ਘੋੜੀਆਂ ਸਾਡੇ ਕੋਲ ਆਉਂਦੀਆਂ ਸੀ।
ਹਾਂਜੀ। ਠੀਕ ਹੈ ਬਾਈ।
ਅਤੇ ਸਾਨੂੰ ਵੀ ਐਂ ਸੀ ਇਨਬਰੀਡ ਦਾ ਚਾਂਸ ਨਾ ਬਣੇ,
ਉਦੋਂ ਇਹ ਚੀਜ਼ ਸੋਚਦੇ ਰਹੇ ਹੋ ਬਾਈ ਤੁਸੀਂ?
ਅਸੀਂ ਸੋਚਦੇ ਰਹੇ ਹਾਂ।
ਹੂੰ
ਬਹੁਤ ਬਹੁਤ ਕੇਸ ਇਹੋ ਜਿਹੇ ਹੁੰਦੇ ਸੀ ਵੀ ਜਿਹੜੇ ਕਹਿੰਦੇ ਯਾਰ ਵੀ ਸਾਨੂੰ ਲੱਗਦਾ ਸੀ ਵੀ ਵਛੇਰੀ ਇਹ ਵੱਡੇ ਘੋੜੇ ਦੀ ਆ, ਅਤੇ ਜੇ ਅਸੀਂ ਜਾਣੀ ਉਹਨੂੰ ਇਹ ਗੱਲ ਕਹਿੰਦੇ ਸੀ ਵੀ ਬਾਈ ਜਾਂ ਤਾਂ ਕਿਤੇ ਜਿੱਥੋਂ ਵੀ ਕੋਈ ਹੋਰ ਲਾਈਨ ਦਾ ਤੁਹਾਨੂੰ ਘੋੜਾ ਮਿਲਦਾ ਉਹ ਮਿਲਾ ਲਓ, ਤਾਂ ਨਹੀਂ।
ਹੂੰ। ਉੱਥੋਂ ਮਿਲਾ ਲਓ ਜੀ।
ਇਹ ਅਰਜਨ ਨੂੰ ਵੇਖ ਕੇ ਪਹਿਲਾਂ ਪਹਿਲਾਂ ਇਹ ਗੱਲ ਕਹਿੰਦੇ ਸੀ ਵੀ ਯਾਰ ਪਤਲਾ ਹੈ, ਪਰ ਮੈਂ ਕਹਿੰਦਾ ਨਹੀਂ ਇਹ ਪਤਲਾ ਨਹੀਂ, ਇਹਦੀ ਉਹ ਬਹੁਤ ਚੰਗੀ ਘੋੜੀ ਦਾ ਬੱਚਾ ਸੀ, ਬਹੁਤ ਚੰਗੀ ਚੰਬੀ ਸੀ, ਚੰਬੀ ਬਹੁਤ ਚੰਗੀ ਬਾਡੀ ਦੀ ਘੋੜੀ ਸੀ ਉਹ।
ਹੂੰ ਹੂੰ। ਜੀ ਜੀ। ਠੀਕ ਹੈ ਬਾਈ।
ਮੈਂ ਕਿਹਾ ਬੱਚੇ ਬਹੁਤ ਚੰਗੇ ਪੈਦਾ ਕਰੂ, ਪਰ ਉਹਨੇ ਕੀਤੇ।
ਹੂੰ। ਕੀਤੇ ਬਾਈ।
ਹੂੰ
ਉਹ ਉਹੀ ਗੱਲ ਆਈ ਨਾ ਵੀ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਅੱਖ ਆ ਉਹ ਬਹੁਤ ਕੰਮ ਕਰਦੀ ਆ ਬਾਈ।
ਹਾਂਜੀ ਹਾਂਜੀ।
ਬਾਈ ਜਿਵੇਂ ਹੁਣ ਆਪਣੇ ਕੋਲ ਟੋਟਲ ਕਿੰਨੇ ਜਾਨਵਰ ਆਪਣੇ ਫਾਰਮ ਤੇ ਜੀ?
ਆਪਣੇ ਕੋਲੇ ਵੀਰੇ ਕੁੱਲ ਅੱਠ ਜਾਨਵਰ।
ਅੱਠ ਜਾਨਵਰ ਨੇ।
ਹਾਂਜੀ।
ਤੇ ਬਾਈ ਅਕਸਰ ਨਾ ਲੋਕ ਦੇਖਿਆ ਆਪਾਂ ਪਹਿਲਾਂ ਵੀ ਵੀ ਜਦੋਂ ਕੋਈ ਚੀਜ਼ ਸੇਲ ਹੋ ਜਾਂਦੀ ਬਾਅਦ ਚੋਂ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਲੱਗਿਆ ਇਸ ਤਾਂ ਵੀ ਆਪਣੇ ਕੋਈ ਫਾਰਮ ਤੇ ਹੈ ਕੋਈ ਕਿਸੇ ਜਾਨਵਰ ਦਾ ਆਪਣਾ ਵੀ ਵਿਚਾਰ ਬਣ ਜਾਂਦਾ ਕਈ ਵਾਰੀ ਬਾਈ?
ਹਾਂ ਬਾਈ, ਕੋਈ ਗੱਲ ਨਹੀਂ, ਕੋਈ ਕਿਸੇ ਵੀ ਜਾਨਵਰ ਜੇ ਕੋਈ ਮਿੱਤਰ ਪਿਆਰਿਆਂ ਨੂੰ ਕਿਸੇ ਨੂੰ ਵੀ ਕੋਈ ਪ- ਚੰਗਾ ਲੱਗਦਾ, ਸਾਡੀ ਇਸ ਗੱਲ ਦੀ ਜ਼ਿੰਮੇਵਾਰੀ ਹੋਊਗੀ ਵੀ ਜੇ ਅਸੀਂ ਚੰਗਾ ਕਹਾਂਗੇ ਤਾਂ ਵਾਕਿਆ ਚੰਗਾ ਹੋਊਗਾ, ਉਹਦੇ ਕੋਈ ਦੋ ਰਾਏ ਨਹੀਂ।
ਜੀ ਜੀ। ਚੰਗਾ ਹੋਊਗਾ ਬਾਈ। ਹੂੰ। ਠੀਕ ਹੈ ਬਾਈ।
ਅਤੇ ਜੇ ਕਿਸੇ ਦਾ ਮਨ ਹੋਇਆ ਕੋਈ
ਹੂੰ
ਜਿਵੇਂ ਵਛੇਰੀ ਪਹਿਲਣ ਗੱਭਣ, ਇੱਕ ਬੱਚਾ ਤੇਰਾਂ ਕੁ ਮਹੀਨੇ ਦਾ, ਉਹ ਬਾਈ ਨਛੱਤਰ ਵਾਲੇ ਘੋੜੇ ਦਾ, ਜਿਵੇਂ ਬਾਹੁਬਲੀ ਆ ਜਾਂ ਚੀਨਾ ਜਾਂ ਜੇ ਕੋਈ ਹੋਰ ਘੋੜਾ ਘੋੜੀ ਜੋ ਵੀ ਆ, ਜੇ ਸਾਨੂੰ ਕੋਈ ਜਾਇਜ਼ ਕੋਈ ਢੰਗ ਦੀ ਕੋਈ ਗੱਲ ਹੋਊਗੀ ਤਾਂ ਉਹਦੇ ਬਾਰੇ ਸੋਚ ਲਾਂਗੇ।
ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਬਾਈ। ਹੂੰ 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 ਹੂੰ। ਮੇਰਾ ਪੁੱਛਣ ਦਾ ਵੱਡੇ ਬਾਈ ਮਕਸਦ ਇਹ ਵੀ ਆ, ਦੇਖੋ ਤੁਹਾਨੂੰ ਲੰਮਾ ਅਰਸਾ ਹੋ ਗਿਆ ਵੀਰੇ ਘੋੜਿਆਂ 'ਚ ਹਨਾ, ਜਦੋਂ ਕੋਈ ਬੰਦਾ ਤੁਹਾਡੇ ਤੋਂ ਕੋਈ ਜਾਨਵਰ ਖਰੀਦਦਾ, ਉਹ ਸਿਰਫ ਰਕਮ ਲਾ ਕੇ ਇਕੱਲਾ ਜਾਨਵਰ ਨਹੀਂ ਖਰੀਦਦਾ, ਨਾਲ ਤੁਹਾਡਾ ਤਜਰਬਾ ਵੀ ਖਰੀਦਦਾ, ਕਿਉਂਕਿ ਤੁਹਾਨੂੰ ਇੰਨੇ ਸਾਲ ਲੱਗੇ।
ਹਾਂਜੀ
ਹੁਣ ਜੇ ਅੱਜ ਅੱਠ ਜਾਨਵਰ ਤੁਹਾਡੇ ਕਿੱਲੇ ਤੇ ਖੜੇ ਆ ਤਾਂ ਤੁਸੀਂ ਛਾਂਟ ਕੇ ਰੱਖੇ ਹੋਏ ਅੱਠ, ਰੱਖਣ ਨੂੰ ਤੁਸੀਂ ਤੀਹ ਵੀ ਰੱਖ ਸਕਦੇ ਹੋ, ਪੈਂਤੀ ਵੀ ਰੱਖ ਸਕਦੇ ਹੋ ਹਨਾ, ਵੀ ਉਹ ਨਾਲ ਤੁਹਾਡਾ ਤਜਰਬਾ ਵੀ ਖਰੀਦਦਾ।
ਹਾਂਜੀ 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 ਹਾਂਜੀ
ਇੱਕ ਚੰਗੇ ਕਿੱਲੇ ਤੋਂ ਚੰਗੇ ਬਰੀਡਰ ਤੋਂ ਜਾਨਵਰ ਖਰੀਦਣ ਦਾ ਮਕਸਦ ਬੰਦੇ ਦਾ ਇਹ ਹੁੰਦਾ ਵੀ ਮੈਨੂੰ ਚੰਗੀ ਚੀਜ਼ ਮਿਲੇ, ਵੀ ਮੈਂ ਅੱਗੇ ਵਧਾਂ ਇਹ ਚੀਜ਼ 'ਚ, ਇਸ ਫੀਲਡ ਦੇ ਵਿੱਚ ਬਾਈ।
ਹਾਂਜੀ ਹਾਂਜੀ। ਇਸ ਗੱਲ ਦਾ ਵੀਰੇ ਸਾਨੂੰ ਬੇਹੱਦ ਖੁਸ਼ੀ ਹੋਈ ਜਦੋਂ ਅਸੀਂ ਸਮੁੰਦਰ ਬਾਈ ਸਿਮਰਜੀਤ ਹੋਣਾ ਨੂੰ ਦਿੱਤਾ।
ਹਾਂਜੀ
ਉੱਦਾਂ ਵੀ ਜਿੱਦਾਂ ਅਸੀਂ ਬੈਠੇ ਆਹਮੋ ਸਾਹਮਣੇ, ਉੱਦਾਂ ਹੀ ਮੈਂ ਇਹ ਗੱਲ ਕਹੀ ਵੀ ਚਲੋ ਮੈਂ ਦੇ ਰਿਹਾ ਤੁਹਾਨੂੰ, ਪਰ ਕੋਈ ਮਾੜਾ ਸਮਝ ਕੇ ਨਹੀਂ ਦੇ ਰਿਹਾ, ਇੱਕ ਹੀਰਾ ਦੇ ਰਿਹਾ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਇਹਦੀ ਹੀਰੇ ਦੀ ਪਹਿਚਾਣ ਇੱਕ ਮੈਂ ਆਪਦੇ ਅੰਦਰ ਰੱਖ ਕੇ ਨਹੀਂ, ਲੋਕਾਂ ਸਾਹਮਣੇ ਕਰਕੇ, ਅਤੇ ਇੰਨੀ ਖੁਸ਼ੀ ਆ ਵੀ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਉਹ ਜਦੋਂ ਖੁਸ਼ ਵੇਖਦੇ ਆ, ਸਾਡਾ ਮਨ ਹੋਰ ਖੁਸ਼ ਆ।
ਹੂੰ ਹੂੰ। ਹਾਂਜੀ। ਬਿਲਕੁਲ ਜੀ।
ਇੱਕ ਚੰਗੀ ਚੀਜ਼ ਦਿੱਤੀ ਹੈ, ਇੱਕ ਹੀਰਾ ਦਿੱਤਾ।
ਜੀ।
ਉੱਦਾਂ ਵੀ ਇਹ ਗੱਲ ਕਹੀ ਵੀ ਦੇ ਰਿਹਾ, ਪਰ ਮਾੜਾ ਸਮਝ ਕੇ ਨਹੀਂ, ਇੱਕ ਹੀਰਾ ਦੇ ਰਿਹਾ।
ਹੂੰ ਹੂੰ। ਹੂੰ। ਜੀ।
ਅਤੇ ਖੁਸ਼ੀ ਇਸ ਗੱਲ ਦੀ ਵੀ ਉਹ ਲੋਕਾਂ ਦੇ ਸਾਹਮਣੇ ਉੱਭਰ ਕੇ ਆਇਆ ਅਤੇ ਵਾਕਿਆ ਹੀ ਲੋਕਾਂ ਨੇ ਵੀ ਹੀਰਾ ਮੰਨਿਆ ਉਹ।
ਹੂੰ। ਹਾਂਜੀ ਹਾਂ, ਬਿਲ ਬਿਲਕੁਲ ਬਾਈ ਜੀ, ਸਹੀ ਗੱਲ ਆ। ਲੋ ਮਿੱਤਰੋ, ਬਾਈ ਦੇ ਮੈਂ ਤੁਹਾਨੂੰ ਦੋ ਵਛੇਰੇ ਦਿਖਾਇਆ ਜਿਹੜੇ ਓਪਨ ਫੋਰ ਸਟੱਡ ਆ, ਤੇ ਬਾਕੀ ਦੋ ਤੁਹਾਨੂੰ ਜਾਨਵਰ ਹੋਰ ਵੀ ਵਿਖਾਇਆ। ਵੀਡੀਓ ਕਿਵੇਂ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਦੂਜੀ ਗੱਲ ਬਾਈ, ਆਪਣਾ ਬਾਈ ਜੱਸ ਹੋ ਗਿਆ ਜੀ, ਭਾਵ ਹੋ ਗਿਆ, ਵੀਰ ਉਰੀ ਹੋ ਗਿਆ ਹਨਾ, ਤੇ ਮੁੰਡਿਆਂ ਨੂੰ ਇਹਨਾਂ ਨੂੰ ਵੀ ਬੜਾ ਸ਼ੌਂਕ ਆ।
ਹਾਂਜੀ ਹਾਂਜੀ।
ਚੰਗੀ ਗੱਲ ਆ, ਤੁਸੀਂ ਅੱਗੇ ਇਹ ਪਨੀਰੀ ਵੀ ਨਾਲ ਤਿਆਰ ਕਰ ਰਹੇ ਹੋ ਵੀਰੇ।
ਬਹੁਤ ਖੁਸ਼ੀ ਆ, ਇਹ ਸ਼ੌਂਕ ਨਾਲ ਆਉਂਦੇ ਆ ਅਤੇ ਮੇਰਾ ਵੀ ਖੁ ਮਨ ਖੁਸ਼ ਹੁੰਦਾ ਵੀ ਨਵੇਂ ਬੱਚੇ ਆ, ਨਸ਼ੇ ਤੋਂ ਬਚਣ, ਚੰਗਾ ਕੰਮ ਕਰਨ, ਆਪਦੇ ਪੈਰਾਂ 'ਤੇ ਖੜ੍ਹੇ ਹੋਣ, ਵਧੀਆ ਗੱਲ ਲੱਗਦੀ।
ਹਾਂਜੀ ਹਾਂਜੀ। ਜੀ ਜੀ ਬਾਈ। ਬਿਲਕੁਲ ਬਾਈ, ਸ਼ਾਹੀ ਸ਼ੌਂਕ ਵੀ ਆ ਬਾਈ ਹਨਾ, ਤੇ ਬਾਕੀ ਜੇ ਜਿਵੇਂ ਕਹਿੰਦੇ ਵੀ ਘੋੜੇ ਜਿਹਨੂੰ ਸਿੱਧੇ ਪੈ ਜਾਣ ਤਾਂ ਫਿਰ ਤਾਰ ਵੀ ਦਿੰਦੇ ਆ ਬਾਈ।
ਹਾਂਜੀ ਹਾਂਜੀ। ਵੀਰ ਜੀ, ਇਹ ਗੁਰੂਆਂ ਪੀਰਾਂ ਦੀ ਸਵਾਰੀ ਆਪਣੇ ਸਤਿਕਾਰੀ ਜਨ ਜਾਨਵਰ ਹੈਗੇ ਆ, ਅਤੇ ਜੇ ਗੁਰੂਆਂ ਨੇ ਇਹਨਾਂ ਨੂੰ ਸਤਿਕਾਰ ਦਿੱਤਾ ਤਾਂ ਇਹ ਸਤਿਕਾਰ ਉਹਨਾਂ ਦਾ ਕਿਤੇ ਜਾਣੀ ਘੱਟ ਨਹੀਂ ਹੋ ਸਕਦਾ।
ਹਾਂਜੀ ਬਾਈ। ਹੂੰ ਹੂੰ ਹੂੰ। ਬਿਲਕੁਲ ਬਾਈ।
ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਅਤੇ ਇਹਨਾਂ ਦੇ ਨਾਲ ਹੀ ਆਪਣੀ ਸਾਰੀ ਸੇਵਾ ਜਿਹੜੀ ਪ੍ਰਵਾਨ ਹੋਵੇ।
ਹੂੰ। ਜੀ ਬਾਈ। ਬਿਲਕੁਲ ਬਿਲਕੁਲ ਬਾਈ ਜੀ। ਲੋ ਮਿੱਤਰੋ, ਬਾਈ ਦੇ ਤੁਹਾਨੂੰ ਮੈਂ ਜਾਨਵਰ ਦਿਖਾਇਆ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਤੁਹਾਡਾ ਕੋਈ ਸਵਾਲ ਜਵਾਬ ਹੋਇਆ ਤਾਂ ਉਹ ਵੀ ਕਮੈਂਟਾਂ 'ਚ ਦੱਸਿਓ, ਹੋ ਸਕਿਆ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਉਹ ਦੇਵਾਂਗੇ। ਬਾਈ ਬਹੁਤ ਚੰਗਾ ਲੱਗਿਆ ਮਿਲ ਕੇ, ਜਾਨਵਰ ਦੇਖ ਕੇ ਨਜ਼ਾਰਾ ਆ ਗਿਆ।
ਹਾਂਜੀ, ਠੀਕ ਠੀਕ ਹੈ।
ਧੰਨਵਾਦ ਵੱਡੇ ਬਾਈ ਬਹੁਤ ਬਹੁਤ ਜੀ।